मुखालफत से मेरी तबीयत और संवरती है, मुखालफत से मेरी तबीयत और संवरती है, मैं दुश्मनों का बड़ा एहतराम करता हूँ।
ਰਾਣਾ ਜੀ, ਸਭ ਤੋਂ ਪਹਿਲਾਂ ਤਾਂ Fivewood ਵਿੱਚ ਤੁਹਾਡਾ ਸਵਾਗਤ ਆ।
Thank you Sapan, thank you very much.
ਤੇ ਮੈਨੂੰ ਲੱਗਦਾ ਆਪਾਂ ਬਹੁਤ ਅਕਸਰ ਮਿਲਦੇ ਰਹਿੰਦੇ ਹਾਂ, ਗੱਲਾਂ ਕਰਦੇ ਰਹਿੰਦੇ ਹਾਂ ਫਿਲਮਾਂ ਬਾਰੇ, ਕਿਤਾਬਾਂ ਬਾਰੇ, ਸਾਹਿਤ ਬਾਰੇ, ਹੈ ਨਾ? ਤੇ ਕੈਮਰੇ ਸਾਹਮਣੇ ਮੈਨੂੰ ਲੱਗਦਾ ਆਪਾਂ ਪਹਿਲੀ ਵਾਰ ਮੁਖਾਤਬ ਹੋ ਰਹੇ ਅੱਜ।
ਆ ਕੈਮਰੇ ਸਾਹਮਣੇ ਇਕੱਠੇ ਆਪਾਂ ਪਹਿਲੀ ਵਾਰੀ ਜਾ ਰਹੇ ਹਾਂ ਸਾਰਿਆਂ ਸਾਹਮਣੇ।
ਹਾਂ, ਤੋ ਅੱਜ ਤੁਹਾਡੇ ਨਾਲ ਬਹੁਤ ਸਾਰੀਆਂ ਖਰੀਆਂ ਖਰੀਆਂ ਵੀ ਕਰਨੀਆਂ, ਤੁਹਾਨੂੰ ਸੁਣਾਈਆਂ ਵੀ ਜਾਣਗੀਆਂ, ਤੁਹਾਡੀਆਂ ਸੁਣੀਆਂ ਵੀ ਜਾਣਗੀਆਂ।
ਬਿਲਕੁਲ, ਮੈਂ ਤਿਆਰ ਹਾਂ ਸੁਣਨ ਨੂੰ।
ਹਾਂ ਹਾਂ ਤੇ
ਮੈਂ ਜਿਸ ਤਰ੍ਹਾਂ ਸਪਨ ਦੇ ਸੁਭਾਅ ਤੋਂ ਪੂਰੀ ਤਰ੍ਹਾਂ ਮਤਲਬ ਵਾਕਿਫ ਹਾਂ ਤੇ ਮੈਂ ਤਿਆਰ ਹਾਂ ਪੂਰਾ।
ਚਲੋ ਵਧੀਆ ਗੱਲ ਆ।
ਹਾਂ
ਤੇ ਆਪਾਂ ਗੱਲ ਸ਼ੁਰੂਆਤ ਕਰਦੇ ਹਾਂ ਰਾਣਾ ਰਣਬੀਰ ਤੋਂ। ਰਾਣਾ ਰਣਬੀਰ ਇੱਕ ਕਵੀ ਵੀ ਹੈਗਾ, ਇੱਕ ਸੰਜੀਦਾ ਲੇਖਕ ਵੀ ਹੈਗਾ, ਐਕਟਰ ਤਾਂ ਸਭ ਨੂੰ ਪਤਾ ਹੈਗਾ ਨਾ, ਰੰਗਮੰਚ ਤੋਂ ਚੱਲ ਕੇ ਫਿਲਮਾਂ ਵੱਲ, ਫਿਰ ਲੇਖਕ, ਹੈ ਨਾ?
ਜੀ ਜੀ ਹੂੰ ਹੂੰ
ਤੇ ਮੈਂ ਜਾਣਨਾ ਚਾਹੁੰਦਾ ਤੁਹਾਡੇ ਤੁਹਾਡੀ ਜ਼ੁਬਾਨ ਤੋਂ ਵੀ ਰਾਣਾ ਰਣਬੀਰ ਹੈ ਕੀ?
ਅਮ ਮੈਂ ਮਤਲਬ ਆਪਣੇ ਆਪ ਨੂੰ ਜੇ ਕਵੀ ਦੇ ਤੌਰ 'ਤੇ ਵੀ ਨਹੀਂ ਦੇਖਦਾ, ਸਿਰਫ ਇਕੱਲਾ ਕਵੀ ਨਹੀਂ, ਮੈਨੂੰ ਆਪ ਮੇਰੇ ਵਿੱਚ ਕਾਫੀ ਰਲਗੱਡ ਹੈ ਅਤੇ ਮੈਨੂੰ ਐਂ ਲੱਗਦਾ ਕਿ ਮੈਂ ਕੰਮ ਦੇ ਵਿੱਚ ਰੁੱਝਿਆ ਹੋਇਆ ਅਤੇ ਮੈਨੂੰ ਕੰਮ ਬਹੁਤ ਕਰਨਾ ਅੱਛਾ ਲੱਗਦਾ, ਚਾਹੇ ਉਹ ਘਰ ਦਾ ਹੋਵੇ, ਚਾਹੇ ਮੇਰੇ ਲੇਖਣੀ ਦਾ ਹੋਵੇ, ਚਾਹੇ ਐਕਟਿੰਗ ਦਾ ਹੋਵੇ। ਔਰ ਪੜ੍ਹਨਾ, ਲਿਖਣਾ ਔਰ ਘਰ ਦੇ ਕੰਮ ਵਿੱਚ ਵਿਅਸਤ ਰਹਿਣਾ ਔਰ ਐਕਟਿੰਗ ਨੂੰ ਲੈ ਕੇ ਗੱਲਾਂ ਸਾਂਝੀਆਂ ਕਰਦੇ ਰਹਿਣਾ, ਆਪਣਾ ਕੰਮ ਦੇਖ ਕੇ ਆਪਣੇ ਵਿੱਚ ਨੁਕਸ ਕੱਢਣੇ। ਔਰ ਜ਼ਿਆਦਾ ਵਿਦਿਆਰਥੀਆਂ ਨਾਲ ਜਿਹੜੇ ਮੇਰੇ ਜੂਨੀਅਰ ਨੇ ਥੀਏਟਰ ਦੇ ਜਾਂ ਹੋਰ ਸਿਨੇਮਾ ਨੂੰ ਪਿਆਰ ਕਰਨ ਵਾਲੇ ਨੇ, ਉਹ ਮੇਰੇ ਕੋਲ ਅਕਸਰ ਘਰ ਦੇ ਵਿੱਚ ਆਉਂਦੇ ਰਹਿੰਦੇ ਨੇ ਅਤੇ ਉਹਨਾਂ ਨਾਲ ਰਾਬਤਾ ਰੱਖਣਾ ਅਤੇ ਯੂਨੀਵਰਸਿਟੀ ਦੇ ਟੀਚਰਾਂ ਨਾਲ। ਅਤੇ ਮੈਂ ਆਪਣੇ ਆਪ ਨੂੰ ਇੱਕ ਕਿਤੇ ਨਾ ਕਿਤੇ ਕਿਤਾਬਾਂ ਦਾ ਪ੍ਰਚਾਰਕ ਵੀ ਮੰਨਦਾ, ਕਵੀ ਵੀ ਮੰਨਦਾ, ਐਕਟਰ ਵੀ ਹਾਂ ਅਤੇ ਹੋਰ ਬਾਕੀ ਸਾਰਾ ਕੁਝ ਮੇਰੇ ਕੋਲ ਕਾਮ ਵੀ ਹੈ, ਕ੍ਰੋਧ ਵੀ ਹੈ, ਲੋਭ ਵੀ ਹੈ, ਮੋਹ ਵੀ ਹੈ, ਹੰਕਾਰ ਵੀ ਹੈ, ਸਾਰਾ ਕੁਝ ਵਿੱਚ ਹੀ ਹੈ।
ਅੱਛਾ, ਜੇ ਦਰਸ਼ਕਾਂ ਨੇ ਰਾਣਾ ਰਣਬੀਰ ਨੂੰ ਸਮਝਣਾ ਹੋਵੇ, ਅਸਲ ਅਸਲ ਰਾਣਾ ਰਣਬੀਰ ਨੂੰ, ਉਹ ਰਾਣਾ ਰਣਬੀਰ ਦੀਆਂ ਫਿਲਮਾਂ ਦੇਖਣ ਜਾਂ ਰਾਣਾ ਰਣਬੀਰ ਦੀਆਂ ਕਿਤਾਬਾਂ ਪੜ੍ਹਨ ਜਾਂ ਫੇਸਬੁੱਕ 'ਤੇ ਜਾ ਕੇ ਉਹਦੇ ਵਿਚਾਰ ਪੜ੍ਹਨ, ਬੇਸਿਕਲੀ ਜੇ ਰਾਣੇ ਨੂੰ ਸਮਝਣਾ ਹੋਵੇ ਦਰਸ਼ਕਾਂ ਨੇ, ਉਹ ਕੀ ਕਰਨ?
ਆ ਜੇ ਰਾਣੇ ਨੂੰ ਅਸਲ ਨੂੰ ਸਮਝਣਾ ਤਾਂ ਤੁਸੀਂ ਵਾਇਆ ਫੇਸਬੁੱਕ ਮੇਰੇ ਪੇਜ ਰਾਹੀਂ ਮੈਨੂੰ ਦੇਖੋ, ਪਹਿਲਾਂ ਪਰਖੋ ਅਤੇ ਉੱਥੋਂ ਕਈਆਂ ਨੂੰ ਪਤਾ ਲੱਗਦਾ ਕਿ ਮੇਰੀ ਕੀ ਸੋਚ ਹੈ, ਮੈਂ ਕੀ ਸੋਚਦਾ ਔਰ ਕੀ ਚਾਹੁੰਦਾ ਔਰ ਮੇਰੇ ਇੰਟਰਸਟ ਕਿਸ ਤਰ੍ਹਾਂ ਦੇ ਨੇ ਔਰ ਮੇਰੇ ਕੀ ਫਿਕਰ ਨੇ। ਔਰ ਫਿਰ ਉਸ ਤੋਂ ਬਾਅਦ ਕਿਤਾਬਾਂ ਦੇ ਥਰੂ ਆ ਕੇ ਜਦੋਂ ਮੈਨੂੰ ਮੇਰੀਆਂ ਕਿਤਾਬਾਂ ਲਿਖੀਆਂ ਦੇ ਆ ਕੇ ਫਿਲਮਾਂ ਵਿੱਚ ਮਿਲਣਗੇ ਤਾਂ ਉਹਨਾਂ ਨੂੰ ਇੱਕ ਵੱਖਰਾ ਰਾਣਾ ਅਤੇ ਰਾਣੇ ਦੀ ਸਮਝ ਆਊਗੀ ਕਿ ਰਾਣਾ ਹੈ ਕੀ ਅਸਲ ਦੇ ਵਿੱਚ ਅਤੇ ਕਰ ਕੀ ਰਿਹਾ ਅਤੇ ਕੀ ਨਹੀਂ ਕਰ ਰਿਹਾ। ਉਹਨਾਂ ਨੂੰ ਮੇਰੇ ਆਲੋਚਨਾ ਕਰਨੀ ਅਤੇ ਮੇਰੀ ਤਾਰੀਫ ਕਰਨੀ ਉਹਨਾਂ ਲਈ ਆਸਾਨ ਹੋ ਜਾਏਗੀ। ਸਿਰਫ ਤਾਰੀਫ ਮੈਨੂੰ ਬਹੁਤ ਚੁੰਡੀਆਂ ਵੱਢਦੀ ਹੈ, ਮੈਨੂੰ ਚੰਗਾ ਨਹੀਂ ਲੱਗਦਾ ਜਦੋਂ ਇਕੱਲੀ ਤਾਰੀਫ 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 ਹੋਈ ਜਾਂਦੀ ਹੈ, ਤਾਂ ਮੈਨੂੰ ਲੱਗਦਾ ਉਹਦੇ ਵਿੱਚ ਫਿਰ ਮੈਂ ਗਰੋ ਨਹੀਂ ਕਰ ਪਾਊਂਗਾ। ਸੋ ਜੇ ਮੈਨੂੰ ਮਿਲਣਾ ਤਾਂ ਵਾਇਆ ਫੇਸਬੁੱਕ ਮੇਰੀਆਂ ਕਿਤਾਬਾਂ ਰਾਹੀਂ ਹੋ ਕੇ ਫਿਲਮਾਂ ਦੇ ਵਿੱਚ ਆਉਣ, ਫਿਰ ਮੈਨੂੰ ਫੜ ਲੈਣ।
ਅੱਛਾ, ਜਿੰਨਾ ਕੁ ਮੈਂ ਰਾਣਾ ਰਣਬੀਰ ਨੂੰ ਜਾਣਦਾ, ਰਾਣਾ ਰਣਬੀਰ ਇੱਕ ਵਧੀਆ ਲੇਖਕ ਆ, ਇੱਕ ਸੰਜੀਦਾ ਸੋਚ ਰੱਖਣ ਵਾਲਾ, ਕਿਤੇ ਨਾ ਕਿਤੇ ਸੋਸ਼ਲ ਵਰਕਰ ਵੀ ਹੈ। ਜਦੋਂ ਫਿਲਮਾਂ ਦੇਖਦੇ ਹਾਂ, ਐਡੇ ਹਲਕੇ ਪੱਧਰ ਦੇ ਕਿਰਦਾਰ, ਕਿਤੇ ਸ਼ੈਂਪੀ ਸਿੰਘ, ਕਿਤੇ ਉਹ ਵੀ, ਇਹ ਇੱਦਾਂ ਹਲ ਰਾਣੇ ਨੇ ਆਪਣੇ ਆਪ ਨੂੰ ਇੰਨਾ ਹਲਕਾ ਕਿਉਂ ਡੇਗਿਆ ਹੋਇਆ?
ਆ ਦੇਖੋ, ਕੰਮ ਮੇਰਾ ਮੈਂ ਕਹਿੰਦਾ ਹੁੰਦਾ ਇੱਕ ਵੀ ਮੈਂ ਪੱਕਾ ਕਰਦਾ, ਇਹ ਕੋਈ ਮੈਂ ਸਿਰਫ ਬਿਆਨ ਨਹੀਂ ਹੈ ਵੀ ਜੇ ਮੇਰੇ ਪਾਪਾ ਮੰਮੀ ਟੀਚਰ ਰਿਟਾਇਰ ਹੋਏ ਨੇ ਔਰ ਸਾਡੇ ਘਰੇ ਕੋਈ ਮਤਲਬ ਜ਼ਮੀਨ ਜਾਇਦਾਦ ਨਹੀਂ, ਕੋਈ ਖੇਤੀਬਾੜੀ ਦਾ ਕੰਮ ਨਹੀਂ, ਕੋਈ ਅਲੱਗ ਬਿਜ਼ਨਸ ਨਹੀਂ। ਜੇ ਮੇਰੇ ਬਾਪੂ ਦਾ ਕੋਈ ਬਿਜ਼ਨਸ ਹੁੰਦਾ, ਜੇ ਕੋਈ ਜ਼ਮੀਨ ਜਾਇਦਾਦ ਹੁੰਦੀ, ਤਾਂ ਮੈਂ ਪੱਕਾ, ਮੈਂ ਇੰਨਾ ਕੁ ਸਨਕੀ ਸੀਗਾ ਕਿ ਮੈਂ ਦੇਖ ਕੇ ਕੰਮ ਕਰਨਾ ਸੀ। ਪਰ ਮੈਂ ਨੌਕਰੀ ਛੱਡੀ, ਨੌਕਰੀ ਛੱਡਣ ਤੋਂ ਬਾਅਦ ਫਿਰ ਮੈਨੂੰ ਇਹ ਫਿਕਰ ਹੈ ਕਿ ਮੇਰੀ ਰੋਟੀ ਪਾਣੀ ਕਿਵੇਂ ਤੁਰਨਾ। ਸੋ ਕੁਝ ਰੋਟੀ ਪਾਣੀ ਲਈ, ਬੱਚਿਆਂ ਨੂੰ ਪੜ੍ਹਾਉਣ ਲਈ, ਆਪਣੇ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਅੱਗੇ ਤੋਰਨ ਲਈ ਔਰ ਥੋੜ੍ਹੀਆਂ ਸੁੱਖ ਸਹੂਲਤਾਂ ਮਾਣਨ ਲਈ ਪੈਸੇ ਦੀ ਲੋੜ ਹੁੰਦੀ ਹੈ। ਉਹਦੇ ਕਰਕੇ ਕਰੈਕਟਰ ਲਈ ਹਾਂ ਕਰਨੀ ਪੈਂਦੀ ਹੈ। ਕਰੈਕਟਰ ਲਿਖੇ ਹੀ ਬਹੁਤ ਘੱਟ ਜਾ ਰਹੇ ਨੇ, ਲੇਖਕਾਂ ਨੂੰ ਕਹਿੰਦੇ ਵੀ ਰਹਿੰਦੇ ਆ, ਕਰੈਕਟਰ ਆਉਂਦੇ ਵੀ ਹਿੱਸੇ ਘੱਟ ਹੈ। ਅਤੇ ਜਦੋਂ ਨੂੰ ਫਿਰ ਸਿਨੇਮਾ ਬਹੁਤ ਬਦਲਣ ਲੱਗ ਗਿਆ, ਉਦੋਂ ਨੂੰ ਕੰਪੀਟੀਸ਼ਨ ਵੀ ਵਧਣ ਲੱਗ ਗਿਆ, ਫਿਰ ਥੋੜ੍ਹਾ ਜਿਹਾ ਕੰਮ ਵੀ ਘਟਣ ਲੱਗ ਗਿਆ। ਅਤੇ ਪਰ ਮੈਨੂੰ ਲੱਗਦਾ ਸ਼ੈਂਪੀ ਹੈ ਜਿਹੜਾ ਕਰੈਕਟਰ, ਮੈਂ ਇਸ ਤਰ੍ਹਾਂ ਦਾ ਕੋਈ ਪੇਤਲਾ ਕੰਮ ਤਾਂ ਨਹੀਂ ਕੀਤਾ ਵੀ ਜਿਹਨੂੰ ਦੇਖ ਕੇ ਸੰਗ ਆਵੇ। ਪਰ ਹਾਂ, ਤੁਹਾਡੇ ਵਰਗੇ ਦੋਸਤ ਮਿੱਤਰ ਜਿਹੜੇ ਸੂਝ ਰੱਖਦੇ ਆ ਸਿਨੇਮੇ ਦੀ ਔਰ ਜਿਨ੍ਹਾਂ ਨੂੰ ਮੇਰੇ 'ਤੇ ਯਕੀਨ ਹੈ, ਮੇਰੇ ਅਧਿਆਪਕ ਕੁਛ ਔਰ ਮੇਰੇ ਕੁਛ ਚਹੇਤੇ ਔਰ ਮੈਂ ਆਪਣੇ ਆਪ ਵੀ ਖੁਦ ਨੂੰ, ਮੈਨੂੰ ਲੱਗਦਾ ਕਿ ਮੈਂ ਕਿਤੇ ਨਾ ਕਿਤੇ ਵੇਸਟ ਕਰ ਰਿਹਾ ਆਪਣੇ ਆਪ ਨੂੰ, ਇੰਨੀ ਐਨਰਜੀ ਵੇਸਟ ਕਰਤੀ, ਕੋਈ ਕਰੈਕਟਰ ਵੇਸਟ ਕਰਤਾ। ਪਰ ਹੌਲੀ ਹੌਲੀ ਕਿਤੇ ਨਾ ਕਿਤੇ ਮੈਨੂੰ ਦਾਅ ਲੱਗ ਜਾਂਦਾ, ਮੈਨੂੰ ਕੋਈ ਕਰੈਕਟਰ ਸਹੀ ਮਿਲ ਜਾਂਦਾ ਜਾਂ ਮੈਂ ਆਪ ਲਿਖਣ ਦਾ ਮੌਕਾ ਮਿਲਦਾ ਤਾਂ ਮੈਂ ਲੋਟਰੀ ਲਿਖ ਲੈਣਾ ਆਪਣੇ ਆਪ ਲਈ, ਲੋਟਰੀ ਦਾ ਕਰੈਕਟਰ ਆ ਜਾਂਦਾ। ਤਾਂ ਗੱਲ ਮੈਂ ਸਹਿਮਤ ਹਾਂ ਤੁਹਾਡੇ ਨਾਲ, ਪਰ ਉਹਦੇ ਪੈਸੇ ਦਾ ਚੱਕਰ ਹੈ ਸਿਰਫ ਰੋਜ਼ੀ ਰੋਟੀ ਤੋਰਨ ਲਈ।
ਅੱਛਾ, ਤੁਹਾਡੇ ਜਿੰਨੇ ਕਿਰਦਾਰ ਨੇ ਕਿਸੇ ਫਿਲਮ 'ਚ ਵਧੀਆ ਕਿਰਦਾਰ ਵੀ, ਬੜੇ ਛੋਟੇ ਛੋਟੇ ਕਿਰਦਾਰ ਵੀ, ਤੁਸੀਂ ਆਪਣੇ ਆਪ ਨੂੰ ਇੱਕ ਛੋਟੇ ਕਿਰਦਾਰਾਂ 'ਤੇ, ਮੈਨੂੰ ਲੱਗਦਾ ਵੀ ਛੋਟੇ ਕਿਰਦਾਰਾਂ 'ਚ ਬੰਨ੍ਹ ਲਿਆ।
ਹੂੰ
ਜਿਹੜੇ ਤੁਹਾਡੇ ਨਾਲ ਦੇ ਸੰਗੀ ਸਾਥੀ ਸੀ ਜਾਂ ਪਿੱਛੋਂ ਆਏ, ਉਹ ਬੜੇ ਅੱਗੇ ਨਿਕਲ ਗਏ, ਰਾਣਾ ਜੇ ਉੱਥੇ ਦਾ ਉੱਥੇ ਖੜ੍ਹਿਆ। ਛੋਟੇ ਛੋਟੇ ਕਿਰਦਾਰਾਂ ਲਈ ਤੁਸੀਂ ਬੜੀਆਂ ਫਿਲਮਾਂ ਮੈਂ ਦੇਖੀਆਂ ਨੇ, ਨਿੱਕੇ ਨਿੱਕੇ ਕਿਰਦਾਰ ਨੇ, ਪੰਜ ਮਿੰਟ ਲਈ ਰਾਣਾ ਆਉਂਦਾ ਭੱਜ ਜਾਂਦਾ।
ਹਾਂ ਹਾਂ ਹੂੰ ਹੂੰ
ਇਹੋ ਜਿਹੀਆਂ ਫਿਲਮਾਂ ਨੂੰ ਤੁਸੀਂ ਹਾਂ ਕਿਉਂ ਕਰਦੇ ਹੋ?
ਅਮ ਮੈਂ ਨਾ ਯਾਰੀ ਦੋਸਤੀ ਦੇ ਪੁਗਾਉਣ ਦੇ ਮਾਮਲੇ 'ਚ, ਚਾਹੇ ਉਹ ਪੁਰਾਣੀਆਂ ਨੇ ਚਾਹੇ ਅੱਜ ਵੀ ਹੈ, ਮੈਂ ਬਹੁਤ ਖਰਾ ਉਤਰਦਾ ਅਤੇ ਖਰਾ ਉਤਰਨ ਦੇ ਮਾਮਲੇ 'ਚ, ਸ਼ਾਇਦ ਸਿੱਧ ਕਰਨ ਦੇ ਮਾਮਲੇ 'ਚ ਕਿ ਮੈਂ ਹਾਂ ਬਹੁਤ ਅੱਛਾ ਦੋਸਤ ਹਾਂ, ਬਹੁਤ ਅੱਛਾ ਬੰਦਾ ਮੈਂ ਮੈਂ ਹਾਂ ਕਰਦਾ ਨਾ। ਅਤੇ ਮੈਂ ਸਮੀਪ ਕੰਗ ਹੋਰਾਂ ਨਾਲ ਵੀ ਇੱਕ ਦੋ ਫਿਲਮਾਂ ਕੀਤੀਆਂ, ਉਹਨਾਂ ਨੂੰ ਮੈਂ ਕਹਿੰਦਾ ਵੀ ਰਹਿੰਦਾ ਕਿ ਤੁਸੀਂ ਮੇਰਾ ਬਹੁਤ ਆਡੀਸ਼ਨ ਲੈ ਲਿਆ, ਹੁਣ ਮੈਨੂੰ ਕੋਈ ਰੋਲ ਵੀ ਦੇ ਦਿਓ, ਹੈ ਨਾ। ਕੈਰੀ ਔਨ ਜੱਟਾ ਦੇ ਵਿੱਚ ਵੀ ਮੇਰਾ ਇਸ ਤਰ੍ਹਾਂ ਦਾ ਰੋਲ ਸੀ, ਵਿਸਾਖੀ ਫਿਲਮ ਦੇ ਵਿੱਚ ਸੀ, ਹੋਰ ਵੀ ਕਈ, ਜਿਵੇਂ ਗਿੱਪੀ ਹੋਰਾਂ ਨੇ ਇੱਕ ਵਾਰ ਪਹਿਲੀ ਵਾਰੀ ਹਾਜ਼ਰੀ ਲਵਾਈ ਤਾਂ ਫਰਾਰ ਫਿਲਮ ਦੇ ਵਿੱਚ ਜਸਟ ਤਿੰਨ ਚਾਰ ਸੈਕਿੰਡ ਦਾ ਰੋਲ ਸੀਗਾ। ਅਤੇ ਹੋਰ ਕਈ ਇਸ ਤਰ੍ਹਾਂ ਦੀਆਂ ਫਿਲਮਾਂ ਦੇ ਨਾਂ ਲਏ ਜਾ ਸਕਦੇ ਨੇ ਜਿਹੜੇ ਮੈਂ ਯਾਰਾਂ ਦੋਸਤਾਂ ਨੂੰ ਜਵਾਬ ਨਹੀਂ ਦੇ ਸਕਿਆ। ਪਰ ਉਹ ਜਦੋਂ ਮੇਰੇ ਦਰਸ਼ਕ ਵਰਗ ਨੂੰ ਮੈਂ ਇਕੱਲੇ ਇਕੱਲੇ ਦਾ ਜਾ ਕੇ ਦੱਸ ਨਹੀਂ ਸਕਦਾ ਕਿ ਮੇਰੀ ਕੀ ਮਜਬੂਰੀ ਸੀ ਜਾਂ ਮੈਂ ਯਾਰੀ ਦੋਸਤੀ ਕੀਤਾ ਵੀ ਇਹਦੇ ਵਿੱਚ ਤਾਂ ਮੈਂ ਪੈਸੇ ਵੀ ਨਹੀਂ ਕਮਾਏ ਕਿਸੇ ਫਿਲਮ ਦੇ ਵਿੱਚੋਂ। ਸੋ ਉੱਥੇ ਕਿਤੇ ਨਾ ਕਿਤੇ ਤੁਹਾਡੇ ਵਰਗੇ ਦੋਸਤ ਮਿੱਤਰ ਲੱਗਦਾ ਕਿ ਰਾਣਾ ਕਿਉਂ ਕਰ ਰਿਹਾ ਇਹੋ ਜਿਹੇ ਕੰਮ, ਬਿਲਕੁਲ ਸਹੀ ਗੱਲ ਹੈ। ਇਹ ਇੱਕ ਐਸਾ ਮੀਡੀਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਡਾਕੂਮੈਂਟ ਬਣਨਾ ਹੈ ਔਰ ਉਹ ਜਵਾਬ ਦੇਣ ਲਈ ਸ਼ਾਇਦ ਉਦੋਂ ਕਈ ਵਾਰੀ ਰਾਣਾ ਫਿਜ਼ੀਕਲੀ ਨਾ ਵੀ ਹੋਵੇ, ਉਹ ਯਾਰ ਦੋਸਤ ਵੀ ਨਾ ਹੋਣ, ਜਾਂ ਉਹ ਜੇ ਹੋਣ ਵੀ ਤਾਂ ਜਵਾਬ ਨਾ ਦੇ ਸਕਣ ਰਾਣੇ ਦੀ ਗੈਰ ਹਾਜ਼ਰੀ ਦੇ ਵਿੱਚ। ਤਾਂ ਮੈਂ ਹੁਣ ਪਿਛਲੇ ਛੇ ਮਹੀਨਿਆਂ ਤੋਂ ਆਪਣੇ ਆਪ ਨੂੰ ਸੰਭਾਲਿਆ ਕਿ ਕੰਮ ਦੇ ਮਾਮਲੇ 'ਚ ਮੈਂ ਜ਼ਿਆਦਾ ਸਮਝੌਤਾ ਨਹੀਂ ਕਰਨਾ। ਮੈਂ ਪਿਆਰ ਨਾਲ, ਮੁਹੱਬਤ ਨਾਲ, ਮੈਂ ਗੱਲ ਕਹਿਣ ਤੋਂ ਅੱਗੇ ਝਿਜਕਦਾ ਸੀ ਅਤੇ ਮੈਂ ਹੁਣ ਕਹਿ ਦਿਆ ਕਰੂੰਗਾ ਕਿ ਜੇ ਕੋਈ ਮੇਰੇ ਲਾਇਕ ਰੋਲ ਹੈ ਤਾਂ ਤੁਸੀਂ ਦਿਓ, ਨਹੀਂ ਮੈਨੂੰ ਮੇਰੀ ਕੋਈ ਹੋਰ ਸੇਵਾਵਾਂ ਲੈ ਲਓ, ਲਿਖਣ ਦੀਆਂ ਲੈ ਲਓ, ਕਿਸੇ ਹੋਰ ਤਰੀਕੇ ਨਾਲ ਰੱਖ ਲਓ, ਪਰ ਇਸ ਤਰ੍ਹਾਂ ਮੈਨੂੰ ਇੱਕ ਟੂਲ ਦੇ ਤੌਰ 'ਤੇ ਜਾਂ ਆਇਆ ਗਿਆ ਜਾਂ ਕਰੈਕਟ, ਮੈਂ ਕਹਿੰਦਾ ਨਾ ਕਰੈਕਟਰ ਛੋਟਾ ਵੱਡਾ ਨਹੀਂ ਹੁੰਦਾ, ਐਕਟਰ ਛੋਟਾ ਵੱਡਾ ਹੁੰਦਾ, ਜ਼ਿਆਦਾ ਕੋਈ ਕਰੈਕਟਰ ਦੇ ਵਿੱਚ ਗੱਲ ਹੋਵੇ। ਉਹ ਮੈਂ ਇਹੋ ਜਿਹਾ ਕੰਮ ਵੀ ਨਹੀਂ ਕੀਤਾ ਜਿਹੜੇ ਛੋਟੇ ਰੋਲ ਨੇ ਵੀ ਲੱਗੇ ਵੀ ਹਾਂ ਇਹ ਰਾਣੇ ਬਿਨਾਂ ਸਰਦਾ ਹੀ ਨਹੀਂ ਸੀ, ਰਾਣਾ ਹੀ ਕਰ ਸਕਦਾ ਸੀ। ਉਹ ਮੇਰੀਆਂ ਗਲਤੀਆਂ ਨੇ, ਮੈਂ ਮੰਨਦਾ।
ਅੱਛਾ, ਯਾਰਾਂ ਦੋਸਤਾਂ ਦੀ ਗੱਲ ਕੀਤੀ, ਤੁਹਾਡੇ ਵੀ ਬਹੁਤ ਸਾਰੇ ਯਾਰ ਦੋਸਤ ਨੇ, ਬਰੈਕਟ ਵਾਲੇ ਯਾਰ ਦੋਸਤ, ਉਹ ਪਲਟੀ ਲਵਾਉਣ ਨੂੰ ਰਹਿੰਦੇ ਚੌਵੀ ਘੰਟੇ ਵੀ ਇਹਦੀ ਪਲਟੀ ਲਵਾਉਣੀ ਕਿਵੇਂ।
ਹੂੰ
ਇਹੋ ਜਿਹੇ ਯਾਰਾਂ ਦੋਸਤਾਂ ਤੋਂ ਕਿਵੇਂ ਬਚਦੇ ਹੋ ਤੁਸੀਂ?
ਆ ਨਹੀਂ, ਇਹ ਨਹੀਂ ਮੈਨੂੰ ਬਚਣਾ ਆਇਆ, ਹਾਲੇ ਤੱਕ ਤਾਂ ਨਹੀਂ ਬਚਣਾ ਆਇਆ। ਪਰ ਮੈਂ ਆਪਣੇ ਬੱਚਿਆਂ ਨੂੰ, ਆਪਣੀ ਬੇਟੀ ਮੇਰੀ ਹੁਣ ਜਵਾਨ ਹੋ ਗਈ ਹੈ, ਸੀਰਤ ਰਾਣਾ, ਉਹ ਪਲੱਸ ਟੂ ਕਰ ਗਈ ਹੈ, ਅਤੇ ਉਹਨੂੰ ਮੈਂ ਸੁਚੇਤ ਕਰਦਾ ਰਹਿੰਦਾ ਕਿ ਤੁਸੀਂ ਆਪਣੇ ਕੰਮ ਨਾਲ ਜਵਾਬ ਦਿਓ ਅਤੇ ਬਹੁਤ ਜ਼ਿਆਦਾ ਤੁਸੀਂ ਐਂ ਘੁੱਗੀ ਵਾਂਗੂ ਖੰਭ ਨਾ ਖਿਲਾਰੋ, ਹੈ ਨਾ, ਵੀ ਸਾਰਾ ਕੁਝ ਮੇਰੇ ਤੋਂ ਨਿਕਲ ਨਾ ਜਾਵੇ, ਮੈਂ ਪਤਾ ਨਹੀਂ ਇਕੱਲਾ ਰਹਿ ਜਾਊਂਗਾ।
ਸੀਰਤ ਰਾਣਾ।
ਕੋਈ ਇਕੱਲਾ ਨਹੀਂ ਰਹਿੰਦਾ। ਮੈਂ ਇਕੱਲਾ ਰਹਿ ਕੇ ਵੀ ਬਹੁਤ ਇੰਜੋਏ ਕਰਦਾ, ਪਰ ਮੈਂ ਹੁਣ ਬੜਾ ਸਪਨ ਸਮਝਾ ਲਿਆ ਆਪਣੇ ਆਪ ਨੂੰ। ਮੈਂ ਪਹਿਲਾਂ ਬਹੁਤ ਫਿਕਰ ਕਰਦਾ ਸੀ, ਵੰਸ ਦੇਰ ਬਾਅਦ ਮੈਂ ਖਿਝਦਾ ਬਹੁਤ ਹੁੰਦਾ ਸੀ। ਪੰਜ ਛੇ ਸਾਲ ਪਹਿਲਾਂ ਮੈਂ ਇਰੀਟੇਟ ਬਹੁਤ ਜਲਦੀ ਹੋ ਜਾਂਦੀ ਸੀ। ਮੈਨੂੰ ਆਪਣੇ ਆਪ ਦੇ ਵਿੱਚ ਲੱਗਣ ਲੱਗ ਜਾਂਦਾ ਸੀ ਮੇਰੇ ਨਾਲ ਮੇਰੇ ਨਾਲ ਹੀ ਗਲਤ ਹੋ ਰਿਹਾ, ਮੇਰੇ ਨਾਲ ਹੀ। ਪਰ ਇਹ ਦੁਨੀਆ ਦਾ ਵਰਤਾਰਾ। ਹੁਣ ਮੈਂ ਬੜਾ ਪੋਜ਼ੀਟਿਵ ਜਿਉਂਦਾ ਔਰ ਪਰ ਮੈਂ ਬੜਾ ਸੰਭਲ ਕੇ ਪੈਰ ਰੱਖਿਆ ਯਾਰੀ ਦੋਸਤੀ ਦੇ ਮਾਮਲੇ 'ਚ ਵੀ, ਸਾਰੇ ਕਾਸੇ 'ਚ ਵੀ। ਅਤੇ ਲਿਖਣਾ ਵੀ ਪਹਿਲਾਂ ਮੈਂ ਬਹੁਤ ਤੇਤਲਾ ਵੀ ਲਿਖਦਾ ਰਿਹਾ, ਹਾਲੇ ਮੈਂ ਲਿਖਣਾ ਸਿੱਖ ਰਿਹਾ। ਮੈਨੂੰ ਕਿਤਾਬਾਂ ਨਾਲ ਜਿਉਂ-ਜਿਉਂ ਸਾਂਝ ਬਣਦੀ ਜਾ ਰਹੀ ਹੈ, ਤਿਉਂ ਤਿਉਂ ਮੈਨੂੰ ਆਪਣੇ ਆਪ ਦੇ ਉੱਤੇ ਮੇਰੀ ਪਕੜ ਆਉਂਦੀ ਜਾ ਰਹੀ ਹੈ। ਮੈਨੂੰ ਆਪਣੇ ਆਪ ਨੂੰ ਪੜ੍ਹਨਾ ਆ ਰਿਹਾ ਕਿ ਮੈਂ ਕਿਉਂ ਆ ਇੱਥੇ, ਕਿੰਨੀ ਕੁ ਦੇਰ ਹਾਂ, ਇਹ ਕਿਸੇ ਨੂੰ ਨਹੀਂ ਪਤਾ, ਪਰ ਮੈਂ ਜਿੰਨੀ ਕੁ ਦੇਰ ਹਾਂ ਮੈਂ ਉਹਨੂੰ ਆਪਣੇ ਆਪ ਨੂੰ ਸਮਝ ਕੇ ਅਤੇ ਆਪਣੇ ਆਪ ਨੂੰ ਪਰਖ ਕੇ ਕੰਮ ਕਰਦਾ ਜਾਵਾਂ ਤਾਂ ਠੀਕ ਹੈ। ਦੂਜਿਆਂ ਨੂੰ ਪਰਖਣਾ ਤਾਂ ਮੈਂ ਹੁਣ ਛੱਡਤਾ, ਅਤੇ ਦੂਜੇ ਜੇ ਮੈਨੂੰ ਪਰਖਦੇ ਨੇ ਉਹ ਉਹਨਾਂ ਦੀ ਉਹ ਹੈ, ਉਹਨਾਂ ਦੀ ਸੋਚ ਹੈ।
ਚਲੋ, ਤੁਹਾਡੀਆਂ ਕਿਤਾਬਾਂ ਵੀ ਮੇਰੇ ਸਾਹਮਣੇ ਪਈਆਂ ਨੇ, ਆਪਾਂ ਇਹਨਾਂ ਕਿਤਾਬਾਂ ਬਾਰੇ ਵੀ ਗੱਲ ਕਰਾਂਗੇ।
ਹੂੰ
ਤੁਹਾਡੀ ਜੇ ਲੇਖਣੀ ਦੀ ਗੱਲ ਕਰੀਏ, ਤੁਸੀਂ ਰੰਗਮੰਚ ਤੋਂ ਬਾਅਦ ਫਿਲਮਾਂ ਦੇ ਵਿੱਚ ਬਤੌਰ ਅਦਾਕਾਰ ਆਏ ਸੀ, ਛੋਟੇ ਛੋਟੇ ਰੋਲ ਮਿਲਣੇ ਸ਼ੁਰੂ ਹੋਏ, ਰਾਣੇ ਦੀ ਪਹਿਚਾਣ ਬਣੀ, ਲੇਖਕ ਬਣਨ ਦੀ ਨੌਬਤ ਆਈ, ਫਿਲਮਾਂ ਦੇ ਵਿੱਚ ਤੁਸੀਂ ਐਜ ਏ ਰਾਈਟਰ ਆਏ। ਇਹ ਰਾਈਟਰ ਇਸ ਲਈ ਆਏ ਕਿ ਤੁਹਾਡੇ ਹਾਣ ਦੇ ਕੋਈ ਕਿਰਦਾਰ ਨਹੀਂ ਲਿਖ ਰਹੀ, ਸੋਚਿਆ ਵੀ ਚਲੋ ਲਿਖੂੰਗਾ ਨਾਲ ਆਪਣੇ ਲਈ ਵੀ ਕੁਝ ਕਿਰਦਾਰ ਘੜ ਲਿਆ ਕਰੂੰਗਾ, ਇਹ ਸੋਚ ਨਾਲ ਆਏ ਸੀ ਜਾਂ ਤੁਹਾਨੂੰ ਲੱਗਿਆ ਵੀ ਮੇਰੇ 'ਚ ਆਹ ਚੀਜ਼ ਹੈਗੀ ਜਿਹੜੀ ਹੋਰਾਂ ਫਿਲਮ ਜਿਹੜੇ ਲੇਖਕ ਨੇ ਉਹਨਾਂ 'ਚ ਨਹੀਂ ਹੈਗੀ, ਮੈਂ ਤਾਂ ਲੇਖਕ ਬਣਿਆ?
ਆ ਲਿਖਣਾ ਤਾਂ ਮੇਰਾ ਕਾਲਜ ਟਾਈਮ ਤੋਂ ਹੀ ਸ਼ੁਰੂ ਹੋ ਗਿਆ ਸੀਗਾ, ਪਰ ਜਦੋਂ ਮੈਂ ਨਾਟਕ ਦੀ ਥੀਏਟਰ ਦੀ ਐਮ ਏ ਕਰ ਰਿਹਾ ਸੀ, ਉਦੋਂ ਮੈਂ ਡਾਇਲੋਗ ਕੁਛ ਸੁਧਾਰਦਾ ਰਹਿੰਦਾ ਸੀ। ਇੱਕ ਦੋ ਨਾਟਕ ਅਡੈਪਟੇਸ਼ਨ ਕੀਤੇ, ਫਿਰ ਕੁਝ ਨਾਟਕ ਲਿਖੇ। ਮੇਰੇ ਨਾਲ ਬੀਤਦਾ ਰਹਿੰਦਾ ਕਿ ਮੈਂ ਉਸ ਚੀਜ਼ 'ਚ ਜੁੜਿਆ ਹੁੰਦਾ, ਪਰ ਮੈਨੂੰ ਪਤਾ ਨਹੀਂ, ਮੈਂ ਡਿਸੀਜਨ ਨਹੀਂ ਲੈ ਪਾਉਂਦਾ ਕਿ ਮੈਂ ਇਹੀ ਕਰ ਪਾਊਂਗਾ। ਉਸ ਤੋਂ ਬਾਅਦ ਮੈਂ ਸੀਰੀਅਲ ਵੀ ਲਿਖੇ ਹੈ ਨਾ, ਭੱਟੀ ਸਾਹਿਬ ਲਈ, ਗੁਰਵੀਰ ਗਰੇਵਾਲ ਹੋਰਾਂ ਲਈ ਪਰਛਾਵੇਂ ਸੀਰੀਅਲ ਲਿਖਿਆ, ਮਨੀ ਪਲਾਂਟ ਦੀਆਂ ਕਈ ਕਿਸ਼ਤਾਂ ਲਿਖੀਆਂ, ਚਿੱਟਾ ਲਹੂ ਲਿਖਿਆ। ਉਦੋਂ ਵੀ ਨਹੀਂ ਮੈਂ ਕਦੇ ਸੋਚਿਆ ਸੀ ਕਿ ਮੈਂ ਫਿਲਮਾਂ 'ਚ ਜਾਊਂਗਾ ਅਤੇ ਫਿਲਮਾਂ ਲਿਖੂੰਗਾ ਵੀ। ਅਤੇ ਜਦੋਂ ਮਾਂਜੀ ਨਾਲ ਫਿਲਮਾਂ ਕਰਨ ਲੱਗ ਗਏ ਤਾਂ ਉਦੋਂ ਫਿਲਮ ਇੱਕ ਅਸੀਂ ਬਣਾ ਰਹੇ ਸੀਗੇ, ਮੇਰਾ ਪਿੰਡ my home. ਤਾਂ ਉਦੋਂ ਕੁਝ ਦੇਰ ਲਈ ਕਿਤੇ ਸੈੱਟ 'ਤੇ ਰਾਈਟਰ ਹੈ ਨਹੀਂ ਸੀ ਅਤੇ ਮਾਂਜੀ ਆਪ ਸੈੱਟ ਕਰ ਰਹੇ ਸੀ। ਉੱਧਰ ਸੈੱਟ ਲੱਗਿਆ ਹੋਇਆ ਸੀ, ਨਵਜੋਤ ਸਿੱਧੂ ਹੋਰਾਂ ਨੇ ਆਉਣਾ ਸੀਗਾ, ਮੇਕਅਪ ਹੋ ਗਿਆ।
ਅਤੇ ਉਹ ਸੀਨ 'ਤੇ ਥੋੜ੍ਹਾ ਜਿਹਾ ਟਾਈਮ ਲਾਇਆ ਸੀ, ਮੈਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ ਗੁਰੂ ਦੇ ਮਨ ਜੀ ਨੂੰ ਇਹ ਲੱਗ ਰਿਹਾ ਕਿ ਯਾਰ ਮੈਂ ਟਾਈਮ ਇਹ 'ਚ ਵੇਸਟ ਹੋ ਰਿਹਾ। ਮੈਂ ਕਿਹਾ ਸਰ ਤੁਸੀਂ ਲਵਾ ਲਓ, ਸੈਟਿੰਗ ਕਰਾ ਲਓ, ਮੈਂ ਲਿਖਦਾ ਨਾ। ਉਹ ਜਿਵੇਂ ਮਨ ਜੀ ਦਾ ਸੁਭਾਅ, ਮੈਨੂੰ ਕਹਿੰਦੇ ਹਾਂ ਹਾਂ, ਮੈਂ ਹਾਂਜੀ, ਲਿਖ ਲਓਗੇ? ਮੈਂ ਹਾਂਜੀ। ਉਹ ਲਿਖ ਕੇ ਐ ਮੈਨੂੰ ਦੇ ਕੇ, ਮੈਂ ਸੀਨ ਵਿਦਇਨ ਫਾਈਵ ਮਿੰਟ ਲਿਖਿਆ ਅਤੇ ਦੇ ਤਾ। ਮੈਨੂੰ ਕਹਿੰਦੇ ਬੰਦਾ ਕਿ ਮਸ਼ੀਨ ਹੈ? ਅਤੇ ਉਹ ਸੀਨ ਠੀਕ ਲਿਖਿਆ ਗਿਆ। ਅਤੇ ਉਵੇਂ ਉਹ ਸਿੱਧੂ ਸਾਹਿਬ ਨੇ ਉਸ ਤੋਂ ਬਾਅਦ ਕਿਹਾ ਵੀ ਇਹ ਕਿਹਨੇ ਲਿਖਿਆ? ਕਹਿੰਦੇ ਇਹ ਤੋਂ ਸੀਟ ਸੈੱਟ ਕਰਾ ਲਿਆ ਕਰੋ। ਫਿਰ then ਮੁੰਡੇ ਯੂਕੇ ਦੇ ਲਿਖਣ ਨੂੰ ਦਿੱਤੀ। ਮੈਂ ਕੋਈ ਫੈਸਲਾ ਨਹੀਂ ਲਿਆ ਕਿ ਮੈਂ ਆਪ ਲਿਖਣੇ ਨੇ ਜਾਂ ਹੋਰ ਫਮ, ਬਲਕਿ ਮੇਰੇ ਹਿੱਸੇ ਇਹ ਆਇਆ ਕਿ ਜਿੰਨੀਆਂ ਫਿਲਮਾਂ ਮੈਂ ਆਪ ਲਿਖੀਆਂ ਨੇ ਉਹਦੇ ਵਿੱਚ ਮੇਰਾ ਕਰੈਕਟਰ ਛੋਟਾ ਹੀ ਰਿਹਾ, ਅਤੇ ਮੈਂ ਉਹਦੇ ਵਿੱਚ ਵੀ ਜਿਹੜੇ ਵੱਡੇ ਮੇਨ ਕਰੈਕਟਰ ਹੁੰਦੇ ਸੀ ਮੈਂ ਲਿਖਣ ਲੱਗਿਆ। ਜਿਵੇਂ ਇੱਕ ਕੁੜੀ ਪੰਜਾਬ ਦੀ ਵਿੱਚ ਗੁਰਪ੍ਰੀਤ ਹੋਰਾਂ ਲਈ, ਘੁੱਗੀ ਹੋਰਾਂ ਲਈ ਲਿਖਿਆ ਲਾਲੀ ਬਾਬੇ ਦਾ ਕਰੈਕਟਰ। ਉਹ ਮੈਨੂੰ ਪਤਾ ਸੀ ਕਿ ਗੁਰਪ੍ਰੀਤ ਹੋਰਾਂ ਨੇ ਕਰਨਾ, ਪਰ ਮੈਂ ਲਿਖ ਐਂ ਰਿਹਾ ਸੀ ਕਿ ਮੈਂ ਆਪ ਕਰਨਾ, ਮੈਂ ਉਹੋ ਜਿਹੇ ਰੋਲ ਕਰਨਾ ਚਾਹੁੰਦਾ ਸੀ, ਪਰ ਮੇਰੇ ਹਿੱਸੇ ਆਏ ਨਹੀਂ ਹਾਲੇ ਤੱਕ ਉਸ ਤਰ੍ਹਾਂ ਦੇ ਰੋਲ ਕਰਨੇ।
ਅਰਦਾਸ ਫਿਲਮ ਤੁਹਾਡੇ ਹੱਥ 'ਚ ਆਈ ਸੀਗੀ, ਪੂਰਾ ਫਾਇਦਾ ਲਿਆ ਗਿਆ ਸੀ ਇਹ।
ਅਰਦਾਸ ਜਦੋਂ ਆਈ ਹੱਥ 'ਚ, then ਮੈਂ ਫਿਰ ਆਪਣਾ ਫਿਰ ਮੈਂ ਪੂਰਾ ਫਾਇਦਾ ਲਿਆ ਕਿ ਇਹ ਲੋਟਰੀ ਮੇਰਾ ਕਰੈਕਟਰ ਹੈ ਅਤੇ ਮੈਂ ਕਰਨਾ ਹੈ। ਅਤੇ ਹੁਣ ਟਾਈਮ ਆ ਗਿਆ ਰਾਣੇ ਕਿ ਕਲਮ ਤਾਂ ਤੂੰ ਪਹਿਲਾਂ ਵੀ ਵਰਤਦਾ ਰਿਹਾ ਅਤੇ ਹੁਣ ਤੂੰ ਦੂਜੇ ਕਰੈਕਟਰ ਨਾਲ ਵੀ, ਆਪਣੀ ਲੇਖਣੀ ਨਾਲ ਵੀ ਅਤੇ ਐਕਟਿੰਗ ਤੇਰੇ ਕੋਲ ਕਰਨ ਦਾ ਚਾਂਸ ਹੈਗਾ, ਹੁਣ ਤੂੰ ਸਿੱਧ ਕਰ। Then ਉੱਥੇ ਮੈਂ ਇਹ ਮੰਨਦਾ, ਮੈਂ ਕਨਫੈਸ ਕਰਦਾ ਕਿ ਮੈਂ ਪੂਰਾ ਲਾਹਾ ਲਿਆ ਆਪਣਾ ਕਰੈਕਟਰ ਲੈ।
ਮਤਲਬ ਕਿ ਇਹ ਗੱਲ ਸਿੱਧੇ ਤੌਰ 'ਤੇ ਸਾਫ਼ ਹੁੰਦੀ ਵੀ ਜਿੰਨੀਆਂ ਫਿਲਮਾਂ ਤੁਸੀਂ ਕੀਤੀਆਂ, ਕੋਈ ਵੀ ਤੁਹਾਡੇ ਮੁਤਾਬਕ ਕੋਈ ਵੀ ਰਾਈਟਰ ਰਾਣੇ ਦੇ ਹਾਣ ਦਾ ਕਿਰਦਾਰ ਨਹੀਂ ਲਿਖ ਸਕਿਆ। ਜੇ ਰਾਣੇ ਨੇ ਆਪਣੇ ਹਾਣ ਦਾ ਕਿਰਦਾਰ ਲਿਖਿਆ ਤੇ ਉਹ ਆਪ ਲਿਖਿਆ ਅਰਦਾਸ ਵਿੱਚ।
ਹਾਂ, ਨਹੀਂ, ਮੇਰੇ ਲਈ ਅਨੁਰਾਗ ਭਾਜੀ ਨੇ ਲਿਖਿਆ ਤਾਰੀ ਦਾ ਕਰੈਕਟਰ, ਉਹਨਾਂ ਨੇ ਲਿਖਿਆ ਪੰਜਾਬ ਉੱਨੀ ਸੌ ਚੁਰਾਸੀ, ਅਤੇ ਉਹ ਮੈਨੂੰ ਕਰੈਕਟਰ ਬਹੁਤ ਅੱਛਾ ਲੱਗਦਾ, ਉਹ ਵਧੀਆ ਕਰੈਕਟਰ ਆ, ਮੇਰੇ ਹਾਣ ਦਾ ਕਰੈਕਟਰ ਆ, ਉਹ ਮੈਨੂੰ ਵਧੀਆ ਲੱਗਦਾ।
ਪੰਜਾਬ ਉੱਨੀ ਸੌ ਚੁਰਾਸੀ। ਅੱਛਾ, ਜੇ ਤੁਹਾਡੇ ਸਾਰੇ ਕਿਰਦਾਰਾਂ ਦੀ ਗੱਲ ਕਰੀਏ, ਬਹੁਤ ਸਾਰੇ ਤੁਹਾਡੇ ਕਿਰਦਾਰ ਯਾਦ ਰੱਖਣ ਯੋਗ ਨੇ। ਲੋਕ ਲੋਕਾਂ ਨੂੰ ਸ਼ੈਂਪੀ ਸਿੰਘ ਯਾਦ ਆ, ਬਹੁਤ ਸਾਰੇ ਲੋਕਾਂ ਨੂੰ ਲਾਟਰੀ ਯਾਦ ਆ, ਬਹੁਤ ਸਾਰੇ ਲੋਕਾਂ ਨੂੰ ਤਾਰੀ ਯਾਦ ਆ, ਕਵਿਤਾਵਾਂ ਲਿਖਣ ਵਾਲਾ ਤਾਰੀ। ਕਿਹੜਾ ਕਿਰਦਾਰ ਆ ਜਿਹੜਾ ਤੁਸੀਂ ਬੜੇ ਚਾਅ ਕੇ ਦੱਸਦੇ ਹੋ ਵੀ ਯਾਰ ਉਹ ਕਿਰਦਾਰ ਤੁਸੀਂ ਮੈਨੂੰ ਦੇਖੋ, ਜੇ ਤੁਸੀਂ ਮੇਰੀ ਅਦਾਕਾਰੀ ਦੇਖਣੀ ਨਾ, ਉਹ ਕਿਰਦਾਰ ਤੁਸੀਂ ਮੇਰਾ ਦੇਖੋ?
ਆ ਹੁਣ ਸਿਨੇਮਾ ਦੇ ਵਿੱਚ ਜੇ ਗੱਲ ਕਰੀਏ ਤਾਂ ਮੇਰੇ ਕੋਲ ਲੈ ਦੇ ਕੇ ਇੱਕ ਤਾਂ ਉਹ ਹੈਗਾ ਕਿਰਦਾਰ ਤਾਰੀ ਵਾਲਾ, ਲੋਟਰੀ ਦਾ ਕਿਰਦਾਰ ਹੈਗਾ, ਪਰ ਜੇ ਮੈਂ ਆਪਣਾ ਕੰਮ ਦਿਖਾਉਣਾ ਹੋਵੇ ਕਿ ਤੁਸੀਂ ਮੇਰਾ ਬਿਲਕੁਲ ਕੰਮ ਦੇਖਣਾ ਜਿਹਦੇ ਵਿੱਚ ਲੱਗਦਾ ਕਿ ਮੇਰੇ ਕੰਮ ਦੀ ਝਲਕ ਮਿਲਦੀ ਹੈ, ਰਾਣਾ ਮਿਲਦਾ, ਤਾਂ ਉਹ ਲੋਟਰੀ ਦਾ। ਅਤੇ ਨਵਤੇਜ ਸੰਧੂ ਹੋਰਾਂ ਨੇ ਫਿਲਮ ਬਣਾਈ ਸੀ short film daughter of the bin, ਕੂੜੇਦਾਨ ਦੀ ਜਾਈ, ਜਿਹੜਾ ਉਹ ਕਰੈਕਟਰ ਹੈ, ਉਹ ਕਰੈਕਟਰ ਕਰਕੇ ਮੈਨੂੰ ਰੱਜ ਆਇਆ, ਮੈਨੂੰ ਸਬਰ ਆਇਆ, ਅਤੇ ਅੱਜ ਵੀ ਦੇਖ ਕੇ ਮੈਂ ਉਹਨੂੰ ਦੇਖ ਕੇ ਇਮੋਸ਼ਨਲ ਵੀ ਹੁੰਦਾ ਅਤੇ ਮੈਂ ਆਪਣੇ ਆਪ ਨੂੰ ਮੇਰਾ ਕਹਿਣ ਨੂੰ ਜੀਅ ਕਰਦਾ ਕਿ ਰਾਣੇ ਆਈ ਲਵ you.
daughter of ਮੈਨ, ਕੂੜੇਦਾਨ ਦੀ ਜਾਈ। ਅੱਛਾ ਰਾਣੇ ਭਾਜੀ, ਇੱਕ ਗੱਲ ਹੋਰ ਮੈਨੂੰ ਲੱਗਦਾ ਡਬਲ ਮਾਈਂਡਡ ਜਾਂ ਕਹੀ ਜਾ ਸਕਦੀ ਆ। ਆਪਾਂ ਲੋਕ ਸਾਰੇ ਗੱਲ ਕਰਦੇ ਆ ਵੀ ਪੰਜਾਬੀ 'ਚ ਕਾਮੇਡੀ ਫਿਲਮਾਂ ਬਣ ਰਹੀਆਂ ਨੇ, ਕਾਮੇਡੀ ਫਿਲਮਾਂ ਸਾਰਥਿਕ ਫਿਲਮਾਂ ਨੇ ਬਣਦੀਆਂ, ਪਰ ਕਾਮੇਡੀ ਫਿਲਮਾਂ ਤੁਹਾਡੇ ਵਰਗੇ ਸਾਰੇ ਕਮੇਡੀਅਨ ਜਿਨ੍ਹਾਂ ਨੂੰ ਸਟੈਂਪ ਲੱਗੀ ਕਮੇਡੀ, ਉਹਨਾਂ ਨੂੰ ਕੰਮ ਦਿੰਦੀਆਂ ਨੇ। ਉਹ ਕਿਤੇ ਨਾ ਕਿਤੇ ਦੋਵੇਂ ਜਿਹੜੇ ਸਟੇਟਮੈਂਟਾਂ ਨੇ ਆਪਸ ਵਿੱਚ ਮੈਚ ਨਹੀਂ ਕਰਦੀਆਂ। ਇਸ ਕਸ਼ਮਕਸ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਮੈਂ ਇਹਦੇ ਨਾਲ ਕਦੇ ਸਹਿਮਤ ਨਹੀਂ ਹੋਇਆ। ਤੁਸੀਂ ਪੰਜਾਬੀ ਜਰਨਲਿਜ਼ਮ ਦੇ ਸਟੂਡੈਂਟ ਵੀ ਰਹੇ ਹੋ ਤੇ ਔਰ ਜਰਨਲਿਜ਼ਮ ਨੂੰ ਬੜੇ ਵਧੀਆ ਤਰੀਕੇ ਨਾਲ ਨਿਭਾ ਵੀ ਰਹੇ ਹੋ। ਤੁਸੀਂ ਵੀ ਇਤਿਹਾਸ ਬਾਰੇ ਜਾਣਦੇ ਹੋਵੋਗੇ। ਪੰਜਾਬੀ ਸਿਨੇਮਾ ਦਾ ਜਿਹੜਾ ਇਤਿਹਾਸ ਆ, ਮੇਰਾ ਖਿਆਲ ਇੱਕ ਸੌ ਦਸ ਕੁ ਸਾਲ ਦਾ ਹੋ ਗਿਆ ਹੋਣਾ ਇਸ ਵਕਤ, ਹੈ ਨਾ?
ਹੂੰ ਹੂੰ ਬਿਲਕੁਲ।
ਤੇ ਇੱਕ ਸੌ ਦਸ ਸਾਲ ਦੇ ਵਿੱਚ ਜੇ ਅਸੀਂ ਟੋਟਲ ਲਾਇਬ੍ਰੇਰੀ ਦੇ ਵਿੱਚ ਸੋਹਣੀਆਂ ਫਿਲਮਾਂ ਕੱਢ ਕੇ ਰੱਖਣੀਆਂ ਹੁਣ, ਤਾਂ ਮੇਰਾ ਖਿਆਲ ਇੱਕ ਸੌ ਦਸ ਫਿਲਮਾਂ ਨਿਕਲਣਗੀਆਂ ਨਹੀਂ।
ਨਹੀਂ ਨਿਕਲਣੀ।
ਸੋ ਜਿਹੜੀਆਂ ਫਿਲਮਾਂ ਚੱਲੀਆਂ ਵੀ ਨੇ, ਲੋਕਾਂ ਨੇ ਪਸੰਦ ਕੀਤੀਆਂ ਨੇ, ਉਹ ਚਾਹੇ ਕਾਮੇਡੀ ਹੈ, ਚਾਹੇ ਟ੍ਰੈਜਡੀ ਹੈ, ਚਾਹੇ ਲਵ ਸਟੋਰੀ ਹੈ, ਚਾਹੇ ਸੋਸ਼ਲ ਫਿਲਮ ਹੈ, ਚਾਹੇ ਫੈਮਿਲੀ ਡਰਾਮਾ ਹੈ, ਉਹੀ ਫਿਲਮ ਚੱਲੀ ਹੈ ਜਿਹੜੀ ਸਬਜੈਕਟ ਅੱਛਾ ਹੈ। ਕਾਮੇਡੀ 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 ਚੱਲਦੇ ਨੇ ਜਾਂ ਕਾਮੇਡੀ ਅੱਛੀ ਨਹੀਂ ਹੋ ਰਹੀ, ਇਹ ਮੈਂ ਇਹਨੂੰ ਕਦੇ ਨਾ ਇਹਦੇ ਨਾਲ ਉਹ ਨਹੀਂ ਕਰਕੇ ਦੇਖਿਆ। ਗੱਲ ਸਬਜੈਕਟ ਦੀ ਹੈ। ਹੁਣ ਅਰਦਾਸ ਦੇ ਵਿੱਚ ਕੋਈ ਚੁਟਕਲਾ ਨਹੀਂ, ਕੋਈ ਨਹੀਂ, ਲੋਕ ਹੱਸਦੇ ਵੀ ਨੇ ਤੇ ਰੋਂਦੇ ਵੀ ਨੇ। ਹੁਣ ਕਾਮੇਡੀ ਦੇ ਨਾਂ ਤੇ ਗਲਤ ਪਰੋਸਣਾ, ਫੈਮਿਲੀ ਡਰਾਮੇ ਦੇ ਨਾਂ ਤੇ ਗਲਤ ਪਰੋਸਣਾ, ਐਕਸ਼ਨ ਦੇ ਨਾਂ ਤੇ ਗਲਤ ਪਰੋਸਣਾ ਔਰ ਪੰਜਾਬੀ ਆਡੀਅੰਸ ਨੂੰ ਅੰਡਰ ਐਸਟੀਮੇਟ ਕਰਨਾ, ਬਹੁਤ ਜ਼ਿਆਦਾ ਅੰਡਰ ਐਸਟੀਮੇਟ ਕਰਦੇ ਹਾਂ ਅਸੀਂ ਪੰਜਾਬੀ ਆਡੀਅੰਸ ਨੂੰ, ਖਾਸ ਤੌਰ ਤੇ ਆਡੀਅੰਸ ਚਾਹੇ ਜਿਹੜੀ ਮਰਜ਼ੀ ਹੈ, ਉਹਨੂੰ ਅਸੀਂ ਅੰਡਰ ਐਸਟੀਮੇਟ ਕਰਕੇ ਤੁਰਦੇ ਹਾਂ ਕਿ ਨਹੀਂ ਉਹ ਤਾਂ ਇਹੋ ਜਿਹੇ ਪਸੰਦ ਕਰਦੇ ਨੇ, ਪਰ ਲੋਕ ਨਕਾਰਦੇ ਨੇ। ਫਿਰ ਵੀ ਪ੍ਰੋਡਿਊਸਰਸ ਨੂੰ, ਡਾਇਰੈਕਟਰਸ ਨੂੰ ਸਮਝ ਨਹੀਂ ਆ ਰਹੀ ਕਿ ਲੋਕਾਂ ਨੇ ਇੰਨਾ ਕੁਝ ਨਕਾਰਤਾ ਹੈ, ਸਵੀਕਾਰਿਆ ਤਾਂ ਬਹੁਤ ਘੱਟ ਹੈ, ਤੇ ਜਿਹੜਾ ਸਵੀਕਾਰਿਆ ਉਹ ਸਵੀਕਾਰਨਾ ਬਣਦਾ ਹੀ ਸੀ। ਆਡੀਅੰਸ ਹੈਗੀ, ਇਹਨਾਂ ਸਬਜੈਕਟ ਦੀ ਚੋਇਸ ਗਲਤ ਹੈ, ਜਿਹੜਾ ਡਾਇਰੈਕਸ਼ਨ ਕਰਨੀ ਹੋ ਔਰ ਜਿਹੜੇ ਸਾਡੇ ਮੇਕਰਸ ਨੇ, ਪ੍ਰੋਡਿਊਸਰ ਨੇ ਔਰ ਸਾਡੇ ਐਕਟਰ ਨੇ ਜਿਹੜੇ ਮੇਨ, ਉਹਨਾਂ ਦੀ ਚੋਇਸਸ ਗਲਤ ਹੋ ਜਾਂਦੀਆਂ ਨੇ। ਪਤਾ ਨਹੀਂ ਕਿਉਂ ਕਾਹਲੀ ਕਰਦੇ ਆ। ਤੇ ਲੋਕ ਤਾਂ ਅੱਛਾ ਸਬਜੈਕਟ ਚਾਹੁੰਦੇ ਆ, ਅੱਛੀ ਗੱਲ ਚਾਹੁੰਦੇ ਆ, ਜ਼ਿੰਦਗੀ ਨਾਲ ਜੁੜੀ ਬਾਤ ਚਾਹੁੰਦੇ ਆ, ਉਹ ਚਾਹੇ ਕਾਮੇਡੀ ਹੋਵੇ, ਚਾਹੇ ਟ੍ਰੈਜਡੀ ਹੋਵੇ, ਚਾਹੇ ਫੈਮਿਲੀ ਡਰਾਮਾ ਹੋਵੇ, ਚਾਹੇ ਲਵ ਸਟੋਰੀ ਹੋਵੇ।
ਫਿਰ ਵੀ ਜਿਹੜੇ ਸਾਡੇ ਫਿਲਮ ਮੇਕਰ ਨੇ ਸਮਝ ਕਿਉਂ ਨਹੀਂ ਰਹੇ? ਸਾਲ 'ਚ ਜੇ ਚਾਲੀ ਫਿਲਮਾਂ ਆਉਂਦੀਆਂ ਨੇ ਤਾਂ ਦੋ ਚੱਲਦੀਆਂ ਨੇ, ਪਿਛਲੇ ਚਾਰਾਂ ਸਾਲਾਂ ਤੋਂ ਵਤੀਰਾ ਚੱਲ ਰਿਹਾ, ਕਿਉਂ ਨਹੀਂ ਸਮਝ ਲੱਗ ਰਹੀ ਕਿਸ ਤਰੀਕੇ ਦੀਆਂ ਫਿਲਮਾਂ ਬਣਾਈਆਂ ਜਿਹੜੀ ਦਰਸ਼ਕਾਂ ਨੂੰ ਪਸੰਦ ਆਉਣ? ਇਸ ਸਾਲ ਦੀ ਗੱਲ ਕਰੀਏ, ਦੋ ਤੋਂ ਤਿੰਨ ਫਿਲਮਾਂ ਜਿਹੜੀਆਂ ਦਰਸ਼ਕਾਂ ਦੇ ਤੌਰ 'ਤੇ ਜਾਂ ਵਿੱਤੀ ਤੌਰ 'ਤੇ ਜਿਹੜੀਆਂ ਸਫਲ ਹੋਈਆਂ ਨੇ, ਬਾਕੀ ਫਿਲਮਾਂ ਮੂਧੇ ਮੂੰਹ ਡਿੱਗੀਆਂ ਨੇ। ਹਰ ਵਾਰੀ ਸੋਚਿਆ ਜਾਂਦਾ ਵੀ ਇਸ ਸਾਲ ਇਸ ਸਾਲ ਫਿਲਮਾਂ ਬਹੁਤ ਫਲੋਪ ਹੋਈਆਂ ਨੇ, ਅਗਲੇ ਸਾਲ ਫਿਲਮਾਂ ਘੱਟ ਬਣਨਗੀਆਂ, ਪਰ ਅਗਲੇ ਸਾਲ ਫਿਲਮਾਂ ਦੀ ਰੇਸ਼ੋ ਡਬਲ ਹੋ ਜਾਂਦੀ ਹੈ।
ਹੂੰ ਹੂੰ ਫੇਰ ਹੋ ਜਾਂਦੀ ਹੈ।
ਆ ਹੁਣ ਸ਼ੁਰੂ ਹੋ ਗਿਆ ਸੀਜ਼ਨ, ਕਿੰਨੀਆਂ ਫਿਲਮਾਂ ਦੀ ਸ਼ੂਟਿੰਗ ਚੱਲ ਰਹੀ ਹੈ, ਕਿਉਂ ਨਹੀਂ ਸਮਝਦੇ ਲੋਕ?
ਹੂੰ ਆ ਇਹਦੇ ਵਿੱਚ ਮੇਨ ਘਾਟ ਪਤਾ ਕੀ ਹੈ? ਜਿਹੜਾ ਪੰਜਾਬੀ ਸਿਨੇਮਾ ਔਰ ਪੰਜਾਬੀ ਮਿਊਜ਼ਿਕ ਇੰਡਸਟਰੀ ਹੈ ਜਿਹੜੀ ਨਾ, ਇਹ ਆਲੋਚਨਾ ਤਾਂ ਪਸੰਦ ਨਹੀਂ ਕਰਦੇ, ਨਿੰਦਿਆ ਤਾਂ ਕੀ ਪਸੰਦ ਕਰਨੀ ਹੈ, ਆਲੋਚਨਾ ਹੀ ਪਸੰਦ ਨਹੀਂ ਕਰਦੇ। ਹਿੰਦੀ ਸਿਨੇਮਾ ਦੀ ਗੱਲ ਨਹੀਂ ਕਰਦਾ ਮੈਂ, ਚਲੋ ਉਹ ਤਾਂ ਬਹੁਤ ਲੰਬਾ ਇਤਿਹਾਸ ਆ, ਉਹ ਕਰਦੇ ਵੀ ਆ ਬਰਦਾਸ਼ਤ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਰਾਈਟਰਸ ਦੇ ਵਿੱਚ ਜਦੋਂ ਲੇਖਕਾਂ ਦੀਆਂ ਕਿਤਾਬਾਂ ਦੀ ਆਲੋਚਨਾ ਹੁੰਦੀ ਹੈ, ਪੇਪਰ ਪੜ੍ਹੇ ਜਾਂਦੇ ਨੇ, ਉਹ ਬਰਦਾਸ਼ਤ ਕਰਦੇ ਆ, ਉਹ ਬਹਿ ਕੇ ਮੂਹਰੇ ਸੁਣਦੇ ਆ। ਤੇ ਮੈਂ ਬਹੁਤ ਵਾਰ ਦੇਖਿਆ ਕਿ ਕਿਸੇ ਕਿਤਾਬ ਨੂੰ ਛਾਣ ਕੇ ਰੱਖ ਦਿੰਦੇ ਆ ਸਾਹਮਣੇ, ਕਵੀ ਦੇ, ਲੇਖਕ ਦੇ, ਨਾਵਲਕਾਰ ਦੇ, ਕਹਾਣੀਕਾਰ ਦੇ ਹੁੰਦੇ, ਉਹਨੂੰ ਕਹਿੰਦੇ ਨੇ ਤੈਨੂੰ ਕੀ ਲੋੜ ਪੈ ਗਈ ਸੀ ਲਿਖਣ ਦੀ, ਛਿੱਲ ਕੇ, ਜਿਹਨੂੰ ਕਹਿੰਦੇ ਛਿੱਲ ਕੇ ਰੱਖ ਦਿੰਦੇ ਆ, ਪਰ ਉਹਦੇ ਮੱਥੇ ਤੇ ਸ਼ਿਕਨ ਨਹੀਂ ਹੁੰਦੀ, ਨਾ ਉਹ ਗੁੱਸੇ ਹੁੰਦਾ ਜਿਹੜਾ ਲੇਖਕ ਹੈ। ਫਿਰ ਵੀ ਉਹ ਇਕੱਠੇ ਚਾਹ ਪਾਣੀ ਪੀ ਰਹੇ ਹੁੰਦੇ ਆ, ਉਸ ਤੋਂ ਬਾਅਦ ਮੁਲਾਕਾਤਾਂ ਹੁੰਦੀਆਂ ਨੇ, ਉਹ ਅੱਗੇ ਚੰਗਾ ਯਤਨ ਦਾ ਕਰਨ ਦਾ ਵਾਅਦਾ ਕਰਦਾ ਤੇ ਬਹਿਸ ਵੀ ਹੁੰਦੀ ਆ ਉੱਥੇ ਖੜ੍ਹ ਕੇ, ਉਹਦੇ ਹੱਕ 'ਚ ਵੀ ਲੋਕ ਭੁਗਤਦੇ ਆ। ਪੰਜਾਬੀ ਸਿਨੇਮਾ ਤੇ ਮਿਊਜ਼ਿਕ ਇੰਡਸਟਰੀ ਵਿੱਚ ਤੁਸੀਂ ਕਿਸੇ ਨੂੰ ਨਿੰਦ ਦਿਓ, ਰਾਣਾ, ਮੈਂ ਜਾਂ ਕੋਈ ਵੀ ਹੋਰ, ਮੈਂ ਕਿਸੇ ਨੂੰ ਕਹਿ ਦਾਂ ਵੀ ਇਹ ਆਲੋਚਨਾ ਕਰਦਾ ਵੀ ਤੂੰ ਸਬਜੈਕਟ ਸਹੀ ਨਹੀਂ ਫੜਿਆ, ਤੂੰ ਨਿਭਾਇਆ ਸਹੀ ਨਹੀਂ, ਇਹਦਾ ਮਿਊਜ਼ਿਕ ਸਹੀ ਨਹੀਂ ਸੀ, ਇਹਦੀ ਕਾਸਟਿੰਗ ਸਹੀ ਨਹੀਂ ਕੀਤੀ, ਸਿੱਧਾ ਠੱਪਾ ਲੱਗੇਗਾ ਕਿ ਰਾਣੇ ਦੀ ਹਵਾ ਖਰਾਬ ਹੋ ਗਈ, ਇਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਹੈ ਨਾ, ਹਜੇ ਕੱਲ੍ਹ ਦੋ ਪੂਣੀਆਂ ਕੱਤੀਆਂ ਨੇ, ਇਹ ਆਪਣੇ ਆਪ ਨੂੰ ਬਹੁਤ ਵੱਡਾ ਐਂ ਸਮਝਦਾ ਕਿ ਚਰਖਾ ਮੈਨੂੰ ਹੀ ਕੱਤਣਾ ਆਉਂਦਾ। ਸੋ ਮੈਨੂੰ ਲੱਗਦਾ ਕਿ ਸਾਡੇ ਡਾਇਰੈਕਟਰ, ਪ੍ਰੋਡਿਊਸਰਸ, ਐਕਟਰਸ ਨੂੰ ਔਰ ਮੇਕਰਸ ਨੂੰ, ਮਿਊਜ਼ਿਕ ਵਾਲਿਆਂ ਨੂੰ, ਗਾਉਣ ਵਾਲਿਆਂ ਨੂੰ, ਬਣਾਉਣ ਵਾਲਿਆਂ ਨੂੰ ਬਹੁਤ ਅੱਛਾ ਸਰੋਤਾ ਬਣਨਾ ਪਊਗਾ, ਆਲੋਚਨਾ ਸੁਣਨੀ ਪਊਗੀ, ਜੇ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਫ਼ਿਆਂ ਦੇ ਉੱਤੇ ਨਾ ਹੋਵੇ ਔਰ ਚੰਗੇ ਕੰਮ ਦੀ ਚਰਚਾ ਹੋਵੇ। ਔਰ ਫਿਲਮ ਔਰ ਮਿਊਜ਼ਿਕ ਇੱਕ ਡਾਕੂਮੈਂਟ ਐਸਾ ਬਣਨ ਜਾ ਰਿਹਾ, ਬਣੇਗਾ ਕਿ ਅਸੀਂ ਨਹੀਂ ਰਹਿਣਾ, ਸਾਡੇ ਤੋਂ ਬਾਅਦ ਚਰਚਾ ਹੋਣਗੀਆਂ, ਇਹਨਾਂ 'ਤੇ ਰਿਸਰਚ ਹੋਣਗੀਆਂ। ਬਾਹਰੋਂ ਆ ਕੇ ਜੇ ਕੋਈ ਰਿਸਰਚ ਕਰੇਗਾ ਤਾਂ ਲੋ ਸਾਡੇ ਬਾਰੇ ਕੀ ਕਹੇਗਾ ਵੀ ਕੀ ਬਣਾਉਂਦੇ ਰਹੇ ਨੇ, ਕੀ ਗਾਉਂਦੇ ਰਹੇ ਨੇ, ਕੀ ਲਿਖਦੇ ਰਹੇ ਨੇ। ਸੋ ਠੱਪਾ ਤਾਂ ਪੰਜਾਬ ਦੇ ਉੱਤੇ ਲੱਗਣਾ, ਪੰਜਾਬੀ ਦੇ ਉੱਤੇ ਲੱਗਣਾ, ਜ਼ੁਬਾਨ ਦੇ ਉੱਤੇ ਲੱਗਣਾ। ਉਹ ਗਲਤ ਠੱਪਾ ਨਾ ਲੱਗੇ ਤਾਂ ਇਸ ਲਈ ਸਾਨੂੰ ਆਲੋਚਨਾ ਬਰਦਾਸ਼ਤ ਕਰਨੀ ਚਾਹੀਦੀ ਹੈ ਔਰ ਸੁਣਨ ਦੀ ਆਦਤ ਪਾਉਣੀ ਚਾਹੀਦੀ ਹੈ।
ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਬਹੁਤ ਸਾਰੇ ਲੋਕਾਂ ਵਾਂਗ ਤੁਸੀਂ ਵੀ ਪੰਜਾਬੀ ਸਿਨੇਮੇ ਤੋਂ ਨਾਰਾਜ਼ ਹੋ।
ਹਾਂ, ਨਿਰਾਸ਼ਾ ਹੁੰਦੀ ਹੈ ਕਈ ਵਾਰੀ, ਕਿਉਂਕਿ ਮੈਂ ਵਰਕਰ ਹਾਂ। ਮੈਂ ਆਪਣੇ ਘਰੇ ਜੇ ਆਪਣੀ ਮਾਂ ਨਾਲ, ਆਪਣੀ ਵਾਈਫ ਨਾਲ, ਆਪਣੀ ਬੇਟੀ ਨਾਲ ਨਾਰਾਜ਼ ਹੋ ਸਕਦਾ, ਆਪਣੇ ਪਿਤਾ ਨਾਲ ਨਾਰਾਜ਼ ਹੋ ਸਕਦਾ ਕਿ ਤੁਸੀਂ ਆਹ ਸਹੀ ਨਹੀਂ ਕਰ ਰਹੇ। ਜਿੱਥੇ ਸਹੀ ਕਰ ਰਹੇ ਹੋ ਮੈਂ ਉਹਨਾਂ ਨੂੰ ਸ਼ਾਬਾਸ਼ ਵੀ ਦਿੰਦਾ, ਮੈਂ ਉਹਨਾਂ ਦਾ ਉਪਾਸ਼ਕ ਵੀ ਹੁੰਦਾ, ਮੇਰੇ ਮੂੰਹ 'ਤੇ ਸਮਾਈਲ ਵੀ ਆਉਂਦੀ ਹੈ। ਜਿੱਥੇ ਮੇਰੀ ਮਾਂ ਕੋਈ ਗਲਤ ਸਟੈਪ ਲੈਂਦੀ ਹੈ, ਮੇਰੀ ਵਾਈਫ ਜਾਂ ਮੈਂ, ਸਾਡੇ ਅਸੀਂ ਆਲੋਚਨਾ ਕਰਦੇ ਹਾਂ ਔਰ ਸਾਡੇ ਮੂੰਹ 'ਤੇ ਸ਼ਿਕਨ ਵੀ ਆਉਂਦੀ ਹੈ, ਯਾਰ ਇਹਨੂੰ ਗੱਲ ਕਿਉਂ ਨਹੀਂ ਪੱਲੇ ਪੈ ਰਹੀ, ਮੇਰੀ ਮਾਤਾ ਮੇਰੀ ਗੱਲ ਕਿਉਂ ਨਹੀਂ ਸਮਝੇ ਪੈ ਰਹੀ, ਮੇਰੇ ਪਾਪਾ ਮੇਰੀ ਗੱਲ ਕਿਉਂ ਨਹੀਂ ਸਮਝ ਰਹੇ। ਤਾਂ ਇੱਥੇ ਵੀ ਤਾਂ ਮੈਂ ਬੱਚਾ ਸਿਨੇਮੇ ਦਾ, ਜੇ ਮੈਂ ਗਦਾਰ ਹੋਊਂਗਾ, ਜੇ ਮੈਂ ਇਹਦੇ ਪ੍ਰਤੀ ਸੰਜੀਦਾ ਨਹੀਂ ਹੋਊਂਗਾ, ਮੈਂ ਨਿਰਾਸ਼ ਨਹੀਂ ਹੋਊਂਗਾ, ਖੁਸ਼ ਨਹੀਂ ਹੋਊਂਗਾ। ਖੁਸ਼ ਹੋਣ ਦੇ ਮੌਕੇ ਸਾਲ 'ਚ ਦੋ ਤਿੰਨ ਵਾਰ ਮਿਲਦੇ ਆ, ਚਾਹੇ ਮੈਂ ਉਸ ਫਿਲਮ ਦਾ ਹਿੱਸਾ ਹੋਵਾਂ ਚਾਹੇ ਨਾ। ਮੈਂ ਬੰਬੂਕਾਟ ਦਾ ਹਿੱਸਾ ਨਹੀਂ ਸੀ, ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਲਵ ਪੰਜਾਬ ਦੇ ਵਿੱਚ ਆਹ ਲਵ ਪੰਜਾਬ ਦਾ ਮੈਂ ਚਾਹੇ ਛੋਟਾ ਜਿਹਾ ਹਿੱਸਾ ਸੀਗਾ, ਤੇ ਫਿਲਮ ਨੂੰ ਫਿਲਮਾਂ ਨੂੰ ਲੈ ਕੇ ਬਹੁਤ ਰੌਲੇ ਪੈਂਦੇ ਰਹੇ ਲਵ ਪੰਜਾਬ ਤੇ ਅਰਦਾਸ ਨੂੰ, ਪਰ ਮੈਂ ਲਵ ਪੰਜਾਬ ਦੇਖਦਾ ਤਾਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਯਾਰ ਕੁਝ ਬਣਿਆ। ਅੰਗਰੇਜ਼ ਦਾ ਮੈਂ ਹਿੱਸਾ ਨਹੀਂ ਤਾਂ ਸਭ ਤੋਂ ਵੱਡੀ ਪੋਸਟ ਪਾਉਣ ਵਾਲਾ ਮੈਂ ਬਣਦਾ। ਮੈਨੂੰ ਖੁਸ਼ੀ ਹੁੰਦੀ ਹੈ ਨਵੇਂ ਰਾਈਟਰ ਜਦੋਂ ਉੱਠਦੇ ਆ, ਨਵੇਂ ਐਕਟਰ, ਨਵੇਂ ਡਾਇਰੈਕਟਰ ਵਧੀਆ ਕੰਮ ਕਰਦੇ ਆ, ਚੱਲ ਸ਼ੁਕਰ ਹੈ ਕੋਈ ਤਾਂ ਚੰਗਾ ਕੰਮ ਹੋ ਰਿਹਾ।
ਤੁਹਾਡੀ ਗੱਲ ਬਹੁਤ ਵਧੀਆ, ਤੁਸੀਂ ਹਰ ਚੰਗੀ ਫਿਲਮ ਦੀ ਜਿਹੜੀ ਪ੍ਰਸ਼ੰਸਾ ਕਰਦੇ ਹੋ, ਪਰ ਰਾਣਾ ਜੀ ਜਦੋਂ ਕੋਈ ਮਾੜੀ ਚੀਜ਼ ਆਉਂਦੀ ਆ ਦੋ ਉਦੋਂ ਤੁਸੀਂ ਕਿਉਂ ਨਹੀਂ ਲਿਖਦੇ?
ਫੇਰ ਕਿਉਂ ਨਹੀਂ ਲਿਖਦੇ?
ਉਦੋਂ ਕਿਉਂ ਨਹੀਂ ਤੁਸੀਂ ਆਲੋਚਨਾ ਕਰਦੇ? ਉਦੋਂ ਕਿਉਂ ਤੁਹਾਨੂੰ ਲੱਗਦਾ ਵੀ ਯਾਰ ਇਹਨਾਂ ਲੋਕਾਂ ਦੀ ਕੰਮ ਲੈਣਾ, ਕਾਹਨੂੰ ਇਹਦੇ ਖਿਲਾਫ ਲਿਖਣਾ?
ਹਾਂ ਬਿਲਕੁਲ ਬਿਲਕੁਲ, ਡਰ ਲੱਗਦਾ ਜੀ ਕਿ ਮੈਂ ਫਿਲਮ ਬਾਰੇ ਲਿਖਤਾ ਕਿ ਮਾੜੀ ਫਿਲਮ ਬਾਰੇ ਮਾੜਾ ਲਿਖਤਾ, ਕਿ ਮਾੜੀ ਫਿਲਮ ਵਾਲੇ ਮਾੜਾ ਨਹੀਂ, ਮਾੜੀ ਫਿਲਮ ਵਾਲੇ ਇਹ ਚੰਗਾ ਲਿਖਤਾ ਕਿ ਫਿਲਮ ਮਾੜੀ ਹੈ।
ਉਦੋਂ ਆਲੋਚਨਾ ਕਿਉਂ ਨਹੀਂ ਕਰਦੇ ਤੁਸੀਂ?
ਵੈਸੇ ਉਹਨੂੰ ਕਹਿੰਦੇ ਨੇ ਮਾੜਾ ਲਿਖਿਆ, ਲਿਖਿਆ ਤਾਂ ਚੰਗਾ ਹੀ ਹੁੰਦਾ ਨਾ।
ਹਾਂ,
ਤੁਸੀਂ ਕਿਸੇ ਫਿਲਮ ਬਾਰੇ ਮਾੜਾ ਲਿਖਦੇ, ਅਗਲਾ ਕਹਿੰਦਾ ਸਪਨ ਉਧੇੜ ਕੇ ਰੱਖ ਦਿੰਦਾ। ਯਾਰ ਜਿਹੜੀ ਫਿਲਮ ਚੰਗੀ ਹੈ ਉਹਦੇ ਬਾਰੇ ਚੰਗਾ ਵੀ ਲਿਖਦੇ ਆ। ਠੀਕ ਹੈ, ਸਾਡੇ ਇਹ ਪ੍ਰਸ਼ੰਸਾ ਕਰਨ ਦੀ ਆਦਤ ਪੈ ਗਈ ਹੈ। ਮੈਂ ਇਹ ਤਾਂ ਹੁਣ ਤਿੰਨ ਚਾਰ ਸਾਲ ਤੋਂ ਛੱਡਿਆ ਹੈ ਵੀ ਜੇ ਫਿਲਮ ਮਾੜੀ ਹੈ ਉਸ ਡਾਇਰੈਕਟਰ ਨੂੰ, ਉਸ ਪ੍ਰੋਡਿਊਸਰ ਨੂੰ ਫੋਨ ਨਹੀਂ ਕਰਨਾ, ਉਸ ਐਕਟਰ ਨੂੰ ਫੋਨ ਨਹੀਂ ਕਰਨਾ, ਜੇ ਚੰਗੀ ਹੈ ਤਾਂ ਫੋਨ ਕਰਨਾ। ਪਰ ਇਹ ਆਦਤ ਵੱਡਿਆਂ ਲੋਕ ਵੱਡੇ ਹੈਗੀ ਹੈ Pollywood 'ਚ, ਹਾਲੀਵੁੱਡ 'ਚ। ਮੈਂ ਪੜ੍ਹਦਾ ਉਹਨਾਂ ਦੇ ਜਦੋਂ ਪੇਜ ਬਲੌਗ ਪੜ੍ਹਦਾ ਤਾਂ ਉਹ ਨਾਲ ਦੇ ਐਕਟਰਾਂ ਨੂੰ ਉਧੇੜ ਕੇ ਰੱਖ ਦਿੰਦੇ ਪ੍ਰੋਡਿਊਸਰ ਨੂੰ।
ਇਹ ਪੰਜਾਬੀ ਇੰਡਸਟਰੀ 'ਚ ਦੋਹਰੀ ਨੀਤੀ ਕਿਉਂ ਵੀ ਜੇ ਤਾਂ ਚੰਗੀ ਹੈ ਚਲੋ ਕਰ ਦੋ, ਨਹੀਂ ਤਾਂ ਕਿਨਾਰਾ ਕਰ ਲਓ, ਦੋਗਲੀ ਨੀਤੀ ਕਿਉਂ ਅਪਣਾਈ ਜਾ ਰਹੀ?
ਇਹ ਦੋਗਲੀ ਨੀਤੀ ਹੈ, ਇਹ ਦੋਗਲੀ ਨੀਤੀ ਹੈ। ਮੈਂ ਵੀ ਉਸ ਦੋਗਲੇਪਣ ਦੇ ਵਿੱਚ ਸ਼ਾਮਲ ਹਾਂ। ਜੇ ਕਿਸੇ ਦਾ ਮਾੜਾ ਕੰਮ ਹੈ ਮੈਂ ਬੋਲਦਾ ਨਹੀਂ, ਜੇ ਮੇਰੇ ਕਿਸੇ ਯਾਰ ਦੋਸਤ ਨੇ ਮਾੜੀ ਫਿਲਮ ਚੰਗੀ ਕੀਤੀ ਹੈ ਤਾਂ ਮੈਂ ਬੋਲ ਕੇ ਰਾਜੀ ਨਹੀਂ। ਮੰਨ ਲਓ ਤੇ ਪਿੱਛੇ ਜੇ ਆਈ ਤੇ ਹੁਣ ਤਾਂ ਕਹਿ ਸਕਦਾ, ਥੋੜ੍ਹਾ ਗੁੱਸਾ ਨਹੀਂ ਕਰੇਗਾ, ਮੇਰਾ ਕਲਾਸ ਫੈਲੋ ਵੀ ਹੈ, ਬਿੰਨੂ ਦੀ ਫਿਲਮ ਆਈ ਦੁੱਲਾ ਭੱਟੀ ਕੀਤੀ ਤਾਂ ਉਹ ਬਿੰਨੂ ਵੀ ਮੰਨਦਾ, ਮੈਂ ਵੀ ਮੈਂ ਵੀ ਕਿਹਾ, ਮੈਂ ਉਹਨੂੰ ਫੋਨ ਕਰਕੇ ਕਹਿ ਸਕਦਾ ਵੀ ਯਾਰ ਆਹ ਕੀ ਕੀਤਾ ਬਿੰਨੂ, ਗੱਲ ਨਹੀਂ ਬਣੀ, ਪਰ ਮੈਂ ਲਿਖਦਾ ਨਹੀਂ। ਇਹ ਮੇਰੀ ਦੋਗਲਾਪਣ ਹੈ। ਅਤੇ ਇੱਥੋਂ ਜੇ ਅਸੀਂ ਸਟੈਂਡ ਕਰਕੇ ਮੈਂ ਵੀ ਲਿਖਾਂ, ਮੈਂ ਦੂਜਿਆਂ ਨੂੰ ਮੱਤ ਦਿੰਦਾ, ਜੇ ਮੈਂ ਸ਼ੁਰੂ ਕਰਾਂ ਤਾਂ ਹੋ ਸਕਦਾ ਮੈਨੂੰ ਦੋ ਤਿੰਨ ਫਟਕਾਰਾਂ ਪੈਣ, ਮੇਰਾ ਕੰਮ ਪੰਜ ਛੇ ਪਰਸੈਂਟ ਘੱਟ ਜੇ, ਪਰ ਮੈਨੂੰ ਨੀਂਦ ਵਧੀਆ ਆਉਣ ਲੱਗ ਜੂਗੀ ਫਿਰ। ਹਾਲੇ ਮੈਨੂੰ ਬੇਚੈਨੀ ਹੁੰਦੀ ਹੈ, ਤਾਂ ਇਹ ਇਹ ਦੋਗਲਾਪਣ ਛੱਡਣਾ ਚਾਹੀਦਾ।
ਇਹ ਜਿਹੜਾ ਤੁਹਾਡੇ ਵਿੱਚ ਹੈ, ਤੁਹਾਡੇ ਨਾਲ ਦੇ ਸਾਥੀ, ਜਿਹੜਾ ਦੋਗਲਾਪਣ ਹੈ ਕਿ ਕਦੋਂ ਜਾਊਗਾ ਇਹ?
ਮੈਨੂੰ ਤਾਂ ਨਹੀਂ ਲੱਗਦਾ ਛੇਤੀ ਕਿਤੇ ਜਾਣ ਵਾਲਾ ਹੈਗਾ, ਨਹੀਂ ਜਾਏਗਾ।
ਚਲੋ ਆਪਾਂ ਤੁਹਾਡੀ ਗਾਇਕ ਉਹਦੇ ਅਦਾਕਾਰੀ ਦੀ ਵੀ ਗੱਲ ਕੀਤੀ, ਰਾਈਟਿੰਗ ਦੀ ਗੱਲ ਕੀਤੀ। ਰਾਣਾ ਰਣਬੀਰ ਬਹੁਤ ਚਿਰ ਤੋਂ ਕਸ਼ਮਕਸ਼ ਦੇ ਵਿੱਚ ਹੈ ਡਾਇਰੈਕਟਰ ਬਣਨ ਲਈ, ਇਹ ਸੁਪਨਾ ਕਦੋਂ ਪੂਰਾ ਹੋਊਗਾ ਹੁਣ?
ਹਾਂ, ਡਾਇਰੈਕਟਰ ਬਣਨ ਲਈ ਦੇਖੋ, ਹੁਣ ਮੈਂ ਅੱਜ ਕਹਿੰਦਾ ਵੀ ਅੱਜ ਦੇ ਸਮੇਂ ਦੇ ਵਿੱਚ ਮੈਂ ਵੀ ਇੱਕ, ਮੈਨੂੰ ਕਹਿੰਦੇ ਨੇ ਤੁਸੀਂ ਬਹੁਤ ਨਾਂ ਹੋ ਗਿਆ ਜੀ, ਤੁਸੀਂ ਫਲਾਂ ਇੰਨੇ ਸਾਲ ਕੰਮ ਕਰਦੇ ਨੂੰ। ਮੈਂ ਜੇ ਪ੍ਰੋਡਿਊਸਰ ਲੱਭਣ ਜਾਣਾ ਹੋਵੇ ਮੈਨੂੰ ਬਹੁਤ ਮੁਸ਼ਕਲ ਆਉਂਦੀ ਹੈ। ਮੇਰੇ ਕੋਲ ਸਬਜੈਕਟ ਰੈਡੀ ਨੇ ਜਿਹੜੇ ਐਂਟਰਟੇਨਿੰਗ ਵੀ ਨੇ ਔਰ ਜਿਹੜੇ ਜਿਨ੍ਹਾਂ ਦੇ ਵਿੱਚ ਗੱਲ ਵੀ ਹੋਏਗੀ, ਔਰ ਜਿਹੋ ਜਿਹਾ ਮੈਂ ਚਾਹੁੰਦਾ ਇਹੋ ਜਿਹੀਆਂ ਫਿਲਮਾਂ ਬਣਨੀਆਂ ਵੀ ਚਾਹੀਦੀਆਂ ਨੇ, ਬੰਨ੍ਹ ਕੇ ਬਿਠਾਉਣ ਵਾਲੀਆਂ ਫਿਲਮਾਂ ਚਾਹੀਦੀਆਂ ਨੇ ਜਿਨ੍ਹਾਂ 'ਚ ਕੋਈ ਸੁਨੇਹਾ ਵੀ ਹੋਵੇ, ਜਿਹੜਾ ਰੌਚਕਤਾ ਵੀ ਹੋਵੇ, ਲੱਗੇ ਕਿ ਦੋ ਸਵਾ ਦੋ ਘੰਟੇ ਲਾ ਕੇ ਆਇਆ ਬੰਦਾ ਅੰਦਰ ਐਂ ਫਰੈਸ਼ ਹੋ ਕੇ ਨਿਕਲੇ ਅਤੇ ਜੀ ਜਿਹਾ ਲੱਗਿਆ ਹੋਵੇ ਉਹਦਾ। ਮੇਰੇ ਕੋਲ ਇਹੋ ਜਿਹੇ ਸਬਜੈਕਟ ਰੈਡੀ ਨੇ। ਮੈਂ ਵਾਅਦਾ ਕਰਦਾ ਸਪਨ, ਮੈਂ ਆਉਣ ਵਾਲੇ ਇੱਕ ਸਾਲ ਦੇ ਵਿੱਚ ਵਿੱਚ ਇਸ ਆਪਣਾ ਇਸ ਸੁਪਨੇ ਨੂੰ, ਆਪਣੇ ਇਸ ਜਿਹੜਾ ਮਿੱਥਿਆ ਹੋਇਆ ਮੈਂ ਡਾਇਰੈਕਸ਼ਨ ਵੱਲ ਆਉਣ ਦਾ, ਮੈਂ ਜ਼ਰੂਰ ਇੱਧਰ ਜਾਊਂਗਾ। ਮੈਨੂੰ ਲੱਗਦਾ ਮੇਰੀ ਜਿਹੜੀ ਦੌੜ ਹੈ, ਜਿਹੜਾ ਮੇਰਾ ਨਿੱਜ ਮੇਰਾ ਝਲਕੂਗਾ, ਡਾਇਰੈਕਸ਼ਨ ਦੇ ਵਿੱਚ ਹੀ ਆ ਕੇ ਝਲਕੂ।
ਅੱਛਾ, ਆਪਾਂ ਆਲੋਚਨਾ ਦੀ ਗੱਲ ਕਰ ਰਹੇ ਸੀ, ਬਹੁਤ ਸਾਰੇ ਅੱਗੇ ਵੀ ਆਪਣੇ ਨਾਲ ਬਹੁਤ ਵਾਰੀ ਗੱਲ ਹੋਈ ਆ, ਬਹੁਤ ਸਾਰੇ ਆਰਟਿਸਟ ਜਿਹੜੇ ਤੁਹਾਨੂੰ ਬਰੈਕਟ ਵਾਲੇ ਮਿੱਤਰ ਨੇ ਹਨਾ, ਅਕਸਰ ਜਦੋਂ ਤੁਸੀਂ ਤੁਹਾਡੀ ਗੈਰ ਹਾਜ਼ਰੀ 'ਚ ਗੱਲ ਹੁੰਦੀ ਆ ਵੀ ਯਾਰ ਜਦੋਂ ਰਾਣੇ ਕੋਲੇ ਕੰਮ ਹੁੰਦਾ ਰਾਣਾ ਹੋਰ ਹੁੰਦਾ, ਤੇ ਜਦੋਂ ਰਾਣਾ ਵਿਹਲਾ ਤੇ ਰਾਣਾ ਰਾਣਾ ਹੋਰ ਹੁੰਦਾ, ਇਹ ਇਹਦੇ ਬਾਰੇ ਤੁਸੀਂ ਕੀ ਕਹਿਣਾ?
ਹੂੰ ਇਹ ਨਹੀਂ, ਮੈਂ ਸੁਣਿਆ ਬਹੁਤ ਵਾਰ ਹੈ, ਪਰ ਠੀਕ ਹੈ, ਉਹਨਾਂ ਦੀ ਆਪਣੀ ਸੋਚ ਹੈ, ਉਹਨਾਂ ਨੇ ਕੁਛ ਨਾ ਕੁਛ ਦੇਖਿਆ ਹੋਊਗਾ, ਪਰਖਿਆ ਹੋਊ, ਲੱਗਿਆ ਹੋਊ, ਤਾਂ ਹੀ ਕਹਿੰਦੇ ਨੇ। ਸਾਰੇ ਬੰਦੇ ਸਿਆਣੇ ਆ। ਪਰ ਮੈਂ ਇਸ ਗੱਲ ਨਾਲ ਮਤਲਬ ਇਹ ਨਹੀਂ ਵੀ ਸਹਿਮਤ ਨਹੀਂ ਹਾਂ ਮੈਂ। ਮੈਨੂੰ ਗੁੱਸਾ ਨਹੀਂ ਆਉਂਦਾ ਇਸ ਗੱਲ ਦਾ, ਪਹਿਲਾਂ ਪਹਿਲਾਂ ਆਉਂਦਾ ਸੀ, ਹੁਣ ਨਹੀਂ ਜਮਾਂ ਹੀ ਗੁੱਸਾ ਆਉਂਦਾ ਇਸ ਗੱਲ ਦਾ। ਪਤਾ ਨਹੀਂ ਕਿਉਂ ਬਣਿਆ ਇਹ ਮੇਰੇ ਬਾਰੇ ਜਾਂ ਕਿਉਂ ਸੋਚਦੇ ਨੇ। ਮੈਂ ਉਹੋ ਜਿਹਾ ਹੀ ਹਾਂ ਸਪਨ। ਮੈਂ ਪਹਿਲਾਂ ਵੀ ਕਿਤੇ ਗੱਲ ਕੀਤੀ ਹੈ ਕਿ ਮੇਰੇ ਯਾਰਾਂ ਦੋਸਤਾਂ ਨਾਲ ਜਾਂ ਮੈਂ ਜਿਨ੍ਹਾਂ ਨਾਲ ਵਿਚਰਦਾ, ਜਿਨ੍ਹਾਂ ਲੋਕਾਂ ਨਾਲ ਮੈਂ ਅਕਸਰ ਰਹਿੰਦਾ, ਅਤੇ ਉਹ ਦੱਸ ਸਕਦੇ ਆ ਜਿਹੜੇ ਮੈਨੂੰ ਬਹੁਤ ਨੇੜਿਓਂ ਜਾਣਦੇ ਨੇ ਕਿ ਰਾਣਾ ਬਦਲ ਗਿਆ ਜਾਂ ਰਾਣਾ ਬਦਲ ਜਾਂਦਾ ਕੰਮ ਹੁੰਦੇ ਦੇ ਹੁੰਦੇ, ਜਾਂ ਜਦੋਂ ਵਿਹਲਾ ਹੁੰਦਾ ਉਦੋਂ ਕੁਛ ਹੋਰ ਹੁੰਦਾ, ਜਦੋਂ ਬਿਜ਼ੀ ਹੁੰਦਾ ਕੁਛ ਹੋਰ ਹੁੰਦਾ। ਮੈਂ ਤਾਂ ਜਮ੍ਹਾਂ ਹੀ ਨਹੀਂ, ਮੈਂ ਤਾਂ ਵੈਸੇ ਬਿਜ਼ੀ ਹੀ ਰਹਿੰਦਾ ਹੁੰਦਾ, ਮੈਂ ਚਾਹੇ ਫਿਲਮ ਕਰ ਰਿਹਾ ਮੈਂ ਚਾਹੇ ਨਹੀਂ। ਉਹਨਾਂ ਦਾ ਹੁੰਦਾ ਵੀ ਜੇ ਫਿਲਮ ਕਰ ਰਿਹਾ, ਮੈਂ ਬਿਲਕੁਲ ਨਹੀਂ, ਇਹ ਗਲਤ ਧਾਰਨਾ ਬਣੀ ਹੋਈ ਹੈ। ਪਰ ਜੇ ਧਾਰਨਾ ਉਹਨਾਂ ਦੀ ਬਣੀ ਹੋਈ ਹੈ, ਪਤਾ ਨਹੀਂ ਹੁਣ ਕਿਹੜੀ ਗੱਲ, ਜਾਂ ਤਾਂ ਮੈਨੂੰ ਕੋਈ ਦੱਸੇ ਆ ਕੇ। ਮੈਂ ਤਾਂ ਕਈ ਵਾਰੀ ਪੋਸਟ ਵੀ ਪਾਈ ਹੈ ਅਤੇ ਕਹਿ ਵੀ ਦਿੰਦਾ ਵੀ ਮੇਰੇ ਨੁਕਸ ਦੱਸੋ, ਫਿਰ ਨੁਕਸ ਵੀ ਨਹੀਂ ਦੱਸਦਾ। ਸ਼ਾਬਾਸ਼ ਬਹੁਤ ਕਰਦੇ ਨੇ, ਤਾਰੀਫ ਬਹੁਤ ਦਿੰਦੇ ਆ, ਸਾਰਾ ਕੁਛ ਹੈ, ਬੱਲੇ ਬੱਲੇ ਬਹੁਤ ਹੁੰਦੀ ਹੈ। ਕੰਮ ਵੀ ਘੱਟ ਹੈ ਅਤੇ ਆਲੋਚਨਾ ਵੀ ਸੁਣਨ ਨੂੰ ਮਿਲਦੀ ਰਹਿੰਦੀ ਹੈ, ਚੁਗਲੀਆਂ ਵੀ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਨੇ। ਬਾਕੀ ਜੇ ਮੈਂ ਇਸ ਤਰ੍ਹਾਂ ਦਾ ਹੋਵਾਂ ਤਾਂ ਮੇਰਾ ਖਿਆਲ ਮੈਂ ਵਿਦਿਆਰਥੀਆਂ ਵਿੱਚ, ਸਕੂਲਾਂ 'ਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ ਵਿਚਰਾਂ ਨਾ, ਮੈਂ ਬਹੁਤ ਘੱਟ ਰੇਟਾਂ ਦੇ ਉੱਤੇ ਕੰਮ ਨਾ ਕਰਾਂ ਔਰ ਫ੍ਰੀ ਆਫ ਕਾਸਟ ਮੈਂ ਲੋਕਾਂ ਨਾਲ ਜਾ ਕੇ ਖੜ੍ਹਾ ਨਾ, ਤਾਂ ਇਹ ਗਲਤ ਧਾਰਨਾ ਹੈ, ਪਤਾ ਨਹੀਂ ਕਿਸੇ ਨਾਲ ਕਿਉਂ ਬਣੀ ਹੈ। ਮੈਨੂੰ ਸਵਾਦ ਆਉਂਦਾ ਸੁਣ ਕੇ, ਐਨਰਜੀ ਦਿੰਦੀ ਹੈ ਮੈਨੂੰ ਗੱਲ, ਵਧੀਆ ਗੱਲ ਹੈ। ਮਤਲਬ ਜੇ ਬਦਨਾਮ ਨਾ ਹੋਗੇ ਤਾਂ ਕਿਆ ਨਾਮ ਨਾ ਹੋਗਾ।
ਉਹ ਸ਼ੇਰ ਆਣਾ ਵੇ, ਸੁਣਾ ਹੈ ਉਸਕੇ ਦੁਸ਼ਮਣ ਬਹੁਤ ਹੈ, ਲੱਗਦਾ ਹੈ ਆਦਮੀ ਅੱਛਾ ਹੋਗਾ।
हाँ हाँ, लगता है आदमी अच्छा होगा। वो कहना, मुखालफत से मेरी तबीयत और संवरती है, मुखालफत से मेरी तबीयत और संवरती है, मैं दुश्मनों का बड़ा एहतराम करता हूँ।
ਕਿਆ ਬਾਤ ਹੈ।
ਜੇ ਤੁਹਾਨੂੰ ਕੋਈ ਕਿਰਦਾਰ ਨਿਭਾਉਣ ਦਾ ਮੌਕਾ ਮਿਲੇ ਆਪਣੀ ਪਸੰਦ ਦਾ ਪੰਜਾਬੀ ਫਿਲਮਾਂ ਦੇ ਵਿੱਚ, ਕਿਸ ਤਰੀਕੇ ਦਾ ਕਿਰਦਾਰ ਨਿਭਾਉਣਾ ਚਾਹੋਗੇ?
ਮੈਂ ਉਹਦਾ ਨਿਭਾਊਂਗਾ ਰੁਲਦੂ ਦਾ ਕਿਰਦਾਰ ਅੱਧ ਚਾਨਣੀ ਰਾਤ ਨਾਵਲ ਦੇ ਵਿੱਚ।
ਉਹ ਚਾਹੁੰਦੇ ਜੇ ਕੋਈ ਫਿਲਮ ਬਣਾਉਣ ਦਾ ਮੌਕਾ ਮਿਲੇ ਕਿਸੇ ਕਿਤਾਬ 'ਤੇ, ਕਿਸ ਕਿਸ ਕਿਤਾਬ ਨੂੰ ਚੁਣੋਗੇ?
ਆ ਇੱਕ ਚਾਦਰ ਮੈਲੀ ਸੀ ਉੱਤੇ ਫਿਲਮ ਬਣੀ ਸੀ, ਇੱਕ ਚਾਦਰ ਅੱਧੋ ਰਾਣੀ, ਉਹਦੇ ਉੱਤੇ ਮੈਂ ਫਿਲਮ ਬਣਾ ਸਕਦਾ। ਔਰ ਪੂਰਨਮਾਸ਼ੀ ਨਾਵਲ ਦੇ ਉੱਤੇ ਜਾ ਕੇ ਲੱਗਦਾ ਕਿ ਫਿਲਮ ਬਣ ਚੁੱਕੀ ਹੈ ਅੱਧ ਪਚੱਧੀ, ਉਹਦੇ ਉੱਤੇ ਮੈਂ ਫਿਲਮ ਬਣਾ ਸਕਦਾ। ਔਰ ਜਿਹੜਾ ਜੇ ਫਿਰ ਸਿੱਧਾ ਹੀ ਮੌਕਾ ਮਿਲਦਾ, ਫਿਰ ਅੱਧ ਚਾਨਣੀ ਰਾਤ ਦੇ ਉੱਤੇ ਰਾਣਾ ਕਿਉਂ ਨਾ ਬਣਾਓ, ਫਿਰ ਮੈਂ ਹੀ ਫਿਲਮ ਬਣਾਉਂਗਾ।
ਦੋ ਕਿਤਾਬਾਂ ਤੇ ਦੋ ਫਿਲਮਾਂ ਜਿਹੜੀਆਂ ਤੁਸੀਂ ਕਹਿੰਦੇ ਹੋ ਹਰ ਪੰਜਾਬੀ ਨੂੰ ਦੇਖਣੀਆਂ ਤੇ ਪੜ੍ਹਨੀਆਂ ਚਾਹੀਦੀਆਂ।
ਆ ਦੇਖੋ, ਜੇ ਤੁਸੀਂ ਕਿਤਾਬ ਪੜ੍ਹਨੀ ਹੈ ਤਾਂ ਇੱਕ ਜਿਹੜਾ ਲੇਟੈਸਟ ਨਾਵਲ ਆਇਆ ਬੋਲ ਮਰਦਾਨਿਆਂ, ਉਹ ਸਾਰਿਆਂ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਔਰ ਇੱਕ ਜਸਵੰਤ ਜ਼ਫਰ ਹੋਰਾਂ ਦੀ ਕਿਤਾਬ ਹੈ, ਜੇ ਤੁਸੀਂ ਧਰਮ ਨੂੰ, ਸਾਰਿਆਂ ਨੂੰ, ਆਸੇ-ਪਾਸੇ ਨੂੰ, ਦੁਨੀਆਦਾਰੀ ਨੂੰ ਸਮਝਣਾ ਔਰ ਸੋਹਣਾ ਸਲੀਕੇ ਨਾਲ ਜਿਉਣਾ ਬਿਨਾਂ ਸਟ੍ਰੈਸ ਦੇ ਉੱਤੋਂ, ਤਾਂ ਜਸਵੰਤ ਸਿੰਘ ਜ਼ਫਰ ਹੋਰਾਂ ਦੀ ਕਿਤਾਬ ਪੜ੍ਹੋ, ਭਗਤ ਸਤਿਗੁਰ ਹਮਾਰਾ, ਤੇ ਉਹ ਬਹੁਤ ਵਧੀਆ। ਔਰ ਕਾਸਟ ਅਵੇ ਫਿਲਮ ਮੈਂ ਜਿੰਨੇ ਵਾਰ ਮੈਨੂੰ ਦੇਖਣ ਨੂੰ ਮਿਲਦੀ ਹੈ ਮੈਂ ਉਹ ਜ਼ਰੂਰ ਵੇਖਦਾ, ਤੇ ਉਹ ਫਿਲਮ ਸਾਰਿਆਂ ਨੂੰ ਜ਼ਰੂਰ ਵੇਖਣੀ ਚਾਹੀਦੀ ਹੈ। ਔਰ ਦੂਜੀ ਜੇ ਹਿੰਦੀ ਸਿਨੇਮੇ ਦੇ ਵਿੱਚੋਂ ਜਾਂ ਪੰਜਾਬੀ ਫਿਲਮਾਂ ਦੇ ਵਿੱਚੋਂ ਮੈਨੂੰ ਇੱਕ ਫਿਲਮ ਚੁਣਨੀ ਪਵੇ ਤਾਂ ਮੈਂ ਪੰਜਾਬੀ ਸਿਨੇਮੇ ਦੇ ਵਿੱਚੋਂ ਫਿਲਮ ਚੁਣੂੰਗਾ। ਅਤੇ ਮੇਰੀ ਇਹੀ ਹੋਊਗੀ ਕਿ ਫਿਲਮ ਦਾ ਮੈਂ ਚਾਹੇ ਪਾਰਟ ਹੋਵਾਂ ਚਾਹੇ ਨਾ ਹੋਵਾਂ, ਉਹ ਇੱਕ ਅਲੱਗ ਗੱਲ ਹੈ, ਪਰ ਜਿਸ ਤਰ੍ਹਾਂ ਦੇ ਸਿਨੇਮੇ ਨੂੰ ਮੈਂ ਪਸੰਦ ਕਰਦਾ ਤਾਂ ਮੜੀ ਦਾ ਦੀਵਾ ਜ਼ਰੂਰ ਦੇਖਣੀ ਚਾਹੀਦੀ ਹੈ ਸਾਰਿਆਂ ਨੂੰ।
ਮੜੀ ਦੇ ਦਿਓ ਦੇਖੋ ਜੀ। ਅੱਛਾ, ਮੈਂ ਚਾਹੁੰਦਾ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਆਪਣੇ ਇਸ ਕਿਤਾਬਾਂ ਦੇ ਵਿੱਚੋਂ ਕੋਈ ਵੀ ਕਵਿਤਾ ਆਪਣੀ ਪਸੰਦ ਦੀ ਜ਼ਰੂਰ ਸਾਂਝੀ ਕਰੋ।
ਆਹ ਮੇਰੀਆਂ ਤਿੰਨ ਕਿਤਾਬਾਂ ਨੇ, ਇੱਕ ਕਿਣਮਿਣ ਤਿਪ ਤਿਪ, ਇੱਕ ਲੈਕਚਰ ਹੈ ਵਿੱਚ ਜ਼ਿੰਦਗੀ ਜ਼ਿੰਦਾਬਾਦ ਦਾ ਅਤੇ ਨਾਵਲ। ਇਹਦੇ ਵਿੱਚੋਂ ਕਵਿਤਾਵਾਂ ਮੈਂ ਇਹਦੇ ਵਿੱਚ ਹੀ ਪੜ੍ਹ ਕੇ ਸੁਣਾ ਦਾਂ, ਅਤੇ ਮੈਨੂੰ ਵੀ ਘੱਟ ਯਾਦ ਰਹਿੰਦੀਆਂ ਨੇ।
ਬਿਲਕੁਲ ਬਿਲਕੁਲ।
ਮੈਂ ਆਹੀ ਪਹਿਲੀ ਸ਼ੁਭੇ ਸ਼ਾਮਾਂ ਨਿਕਲੀ ਆ ਕਵਿਤਾ ਕਵਿਤਾ। ਹਾਂਜੀ। ਪਿੰਡਾਂ ਲਈ ਆਵਾਜ਼ ਮੰਗਦਾ, ਚੁੱਪ ਮੰਗਦਾ ਸ਼ਹਿਰਾਂ ਲਈ। ਪਿੰਡਾਂ ਲਈ ਆਵਾਜ਼ ਮੰਗਦਾ, ਚੁੱਪ ਮੰਗਦਾ ਸ਼ਹਿਰਾਂ ਲਈ। ਯਾਰਾਂ ਲਈ ਜਿੱਤਾਂ ਤੇ ਖੁਸ਼ੀਆਂ, ਸੁੱਖ ਮੰਗਦਾ ਗੈਰਾਂ ਲਈ। ਗੀਤ ਮੰਗਦਾ ਚੁੱਪ ਵਾਸਤੇ, ਹਾਸਾਂ ਰੁੱਸੀਆਂ ਲਹਿਰਾਂ ਲਈ। ਚਮਕ ਮੰਗਦਾ ਨੈਣਾਂ ਖਾਤਰ, ਪੈਂਡਾ ਲੰਬਾ ਪੈਰਾਂ ਲਈ। ਸ਼ੁਭ ਇੱਛਾਵਾਂ ਸ਼ੁਭ ਇਰਾਦੇ, ਮੰਗਾਂ ਚੜ੍ਹਦੀ ਕਲਾ ਸਦਾ। ਘਰ ਦੀ ਦੇਹਲੀ ਦਵੇ ਅਸੀਸਾਂ, ਕਦਮਾਂ ਨੂੰ ਨਿਤ ਸੈਰਾਂ ਲਈ। ਅਣਖ ਮੈਂ ਮੰਗਾਂ ਧੌਣ ਝੁਕੀ ਲਈ, ਤਾਂ ਜੋ ਚੜ੍ਹਦੀ ਕਲਾ ਰਹੇ। ਯਤਨ ਮੰਗਦਾ ਵਤਨ ਵਾਸਤੇ, ਮੋਹ ਚਿਰਾਂ ਦੇ ਵੈਰਾਂ ਲਈ। ਕਾਨੂੰਨ ਮੰਗਦਾ ਸਖਤੀ ਭਰਿਆ, ਮੰਗਤੇ ਰਿਸ਼ਵਤਖੋਰਾਂ ਲਈ। ਹਰ ਇੱਕ ਤੋਂ ਜਵਾਬ ਮੰਗਦਾ, ਖੇਤ ਉੱਗਦੀਆਂ ਜ਼ਹਿਰਾਂ ਲਈ। ਹਰ ਇੱਕ ਤੋਂ ਜਵਾਬ ਮੰਗਦਾ, ਖੇਤ ਉੱਗਦੀਆਂ ਜ਼ਹਿਰਾਂ ਲਈ।
ਰਾਣਾ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ ਕੱਢਿਆ। ਮੈਨੂੰ ਲੱਗਦਾ ਦਰਸ਼ਕਾਂ ਨੂੰ ਇਹ ਇੰਟਰਵਿਊ ਪਸੰਦ ਆਊਗੀ ਤੇ ਜਿਹੜੇ ਤੁਹਾਡੇ ਪ੍ਰਤੀ ਲੋਕਾਂ ਦੇ ਮਨਾਂ 'ਚ ਜਾਲੇ ਨੇ ਉਹ ਜ਼ਰੂਰ ਉਤਰਨਗੇ।
<laughs> Thank you, thank you very much.
ਸੋ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ।
ਔਰ ਤੁਸੀਂ ਵੀ ਮੇਰੇ ਮਨ 'ਚੋਂ ਬਹੁਤ ਜਾਲੇ ਲਾਏ ਨੇ ਸਵਾਲ ਕਰਕੇ। ਔਰ ਚੰਗਾ ਕਰਦੇ ਰਹੋ, ਚੰਗੇ ਨੂੰ ਸਲਾਹੁੰਦੇ ਰਹੋ, ਮਾੜੇ ਨੂੰ ਨਿੰਦਦੇ ਰਹੋ, ਆਲੋਚਨਾ ਕਰਦੇ ਰਹੋ। ਔਰ ਤੁਸੀਂ ਵੀ, ਮੈਂ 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 ਵੀ ਦੋਗਲਾਪਣ ਛੱਡਣ ਦੀ ਕੋਸ਼ਿਸ਼ ਕਰੂੰਗਾ।
Thank.
Thank you very much.